ਮੈਨੂੰ ਆਏ ਵੀ ਚਾਰ ਦਿਨ ਨਿਕਾਲ ਹਾਂ।
ਨਿਬੜ ਜਵੇ ਕੰਮ। ਹਾਂ, ਛੇਤੀ ਕੰਮ ਨਿਬੜ ਜੇ, ਇਹ ਹੁੰਦਾ ਸਿਆਣਿਆਂ ਦਾ ਕੰਮ।
ਹੋਰ ਹੋਰ ਬਸ ਆ ਦਾਗਰਾ ਆਇਆ ਨਾ।
ਹੈਂ, ਹਾਂ, ਦਾਗ ਵਾਲਾ ਕੋਈ ਨਹੀਂ, ਰੱਖ ਲੈ ਵਿੱਚ, ਜੇ ਚੀਰਨ ਲੱਗੇ ਜੇ ਸੁਥਰਾ ਹੋਇਆ ਤਾਂ ਠੀਕ ਹੈ।
ਅੱਛਾ।
ਜਿੱਕਣਾ ਤੂੰ ਲੱਗੀ ਵੀ ਨਾ ਕੁੜੀ, ਇਹ ਤਾਂ ਐ ਲੱਗਦਾ ਵੀ ਤੂੰ ਨਾਟਕ ਲੱਗੀ ਹੋਈ ਆ ਕਰਨ।
ਨਾਟਕ ਨਹੀਂ, ਮੈਂ ਹੀ ਕਰੀਆਂ ਉਹ ਜਿਹੜੀਆਂ ਪਹਿਲਾਂ ਵਾਲੀਆਂ।
ਨਾ, ਉਹ ਮੈਨੂੰ ਪਤਾ ਬਸ, ਇਹ ਤੇਰਾ ਨਾਟਕ ਹੈ ਇਹ।
ਕਿਆ ਕਰ ਕਰਵਾ ਕੇ।
ਤੇ ਜਿੰਨੇ ਨੇ ਮੇਰੀ ਗੱਲ ਸੁਣ ਇਹ,
ਨਹੀਂ, ਕਿਹਨੇ ਕਰੀਆਂ?
ਅੱਛਾ ਇੱਧਰ ਸੁਣ ਮੇਰੀ ਗੱਲ, ਤੂੰ ਆਪ ਸੋਚ
ਬਿੱਲੀ ਮੀ ਨਹੀਂ ਆ।
ਵੀ ਜਿੱਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਤੁਹਾਨੂੰ ਪਤਾ ਹੀ ਆ ਵੀ ਦਾਸ ਹੈ ਜਿਹੜਾ ਆਪਣੇ ਨਾਨਕਿਆਂ ਪਹੁੰਚਿਆ ਹੋਇਆ ਤੇ ਘੁੰਮ ਫਿਰ ਰਹੇ ਸੀ ਜੰਗਲ ਦੇ ਵਿੱਚ, ਇੱਧਰ ਉੱਧਰ ਨਜ਼ਾਰੇ ਜਿਹੇ ਲੈਂਦੇ। ਇਹ ਏਰੀਏ ਦੇ ਵਿੱਚ ਨੂੰ ਆਏ ਤੇ ਤਾਂ ਇੱਧਰਲੇ ਪਾਸੇ ਥੋੜ੍ਹਾ ਜਿਹਾ ਕੁ ਹੈਗੀ ਹਰਿਆਲੀ ਜਿਹੀ ਦਿਖਦੀ ਵੀ ਉਹ ਸਾਡੇ ਘਰਾਂ ਵਾਲੀ ਸਾਈਡ ਨੂੰ ਥੋੜ੍ਹਾ ਜਿਹਾ ਉੱਧਰ ਅੱਗ ਜਿਹੀ ਲੱਗਣ ਕਰਕੇ ਐਂ ਲੱਗਦਾ ਵੀ ਜਿੱਕਣਾ ਦੋ ਤਿੰਨ ਸਾਲ ਹੋ ਗਏ ਮੀਂਹ ਨਹੀਂ ਪਿਆ, ਸੁੱਕੇ ਗਿਆ ਸਾਰਾ ਕੁਛ, ਉਹ ਹਾਲਾਤ ਬਣੇ ਹੋਏ ਸੀਗੇ। ਤਾਂ ਇੱਥੇ ਪੱਥਰਾਂ ਦੀ ਕਢਾਈ ਚੱਲਦੀ ਸੀਗੀ ਤੇ ਮਿਸਤਰੀ ਦੇ ਨਾਲ ਗੱਲਬਾਤ ਕਰਦੇ ਹਾਂ। ਨਾਲੇ ਆਪਣਾ ਮਿੱਤਰ ਪਿਆਰਾ ਰਿੰਕੂ, ਮੇਰਾ ਬਚਪਨ ਦਾ ਛੁੱਟੀਆਂ ਵਾਲਾ ਯਾਰ ਕਹਿ ਸਕਦੇ ਉਹਨੂੰ ਆਪਾਂ, ਵੀ ਜਦੋਂ ਵੀ ਛੁੱਟੀਆਂ 'ਚ ਆਉਣਾ ਅਸੀਂ ਇੱਥੇ ਮਸਤੀ ਕਰਨੀ, ਉਹ ਵੀ ਆਪਣੇ ਘਰ ਦੇ ਵਿੱਚ ਆਇਆ ਵਾ ਸੀਗਾ। ਤੇ ਮੈਨੂੰ ਲੱਗਦਾ ਵੀ ਹੈ ਵੀ ਉਹਨਾਂ ਦਾ ਹੀ ਇਹ ਪ੍ਰੋਜੈਕਟ ਇੱਥੇ ਸਾਰੇ ਦਾ ਸਾਰਾ। ਤੇ ਚਾਚਾ ਵਿਚਾਰਾ ਅੱਜ ਤਾਂ ਘੁੰਮ ਘੁੰਮ ਕੇ ਥੱਕ ਗਿਆ, ਵੀਡੀਓ ਸਾਤੇ ਬਣੀ ਨਹੀਂ, ਸਾਡਾ ਕੈਮਰਾ ਦਿੰਦਾ ਦਾ ਜਵਾਬ ਪਹਿਲਾਂ, ਮੈਮਰੀ ਕਾਰਡ ਸਾਡਾ ਫੁੱਲ ਹੋ ਗਿਆ ਤਾ।
ਹੂੰ
ਘੁੰਮ ਘੁੰਮ ਕੇ ਵੀਡੀਓ ਬਣਾਉਣੀ ਤੇ ਚਾਚਾ ਕਹਿੰਦਾ ਹੁਣ ਇਸ ਵੇ ਕੈਮਰਾ ਲਿਆ ਜਾ, ਤੇਰਾ ਕਿਆ ਫਾਇਦਾ, ਕਹਿੰਦਾ ਹੈਂ ਸਾਲਾ ਚੱਲਦਾ ਤਾਂ ਹੈ ਨਹੀਂ। ਉਹ ਤੇ ਕਿਤੇ ਖੁੰਡੇ ਦਿਖਾਉਂਦਾ ਤਾਂ ਕਦੇ ਕੁਛ ਦਿਖਾਉਂਦਾ ਤਾਂ। ਹੁਣ ਭਾਈ ਇਹਦੇ 'ਚ ਮੈਮਰੀ ਕਾਰਡ ਖਾਲੀ ਕਰਕੇ ਤਾਂ ਅਸੀਂ ਹੁਣ ਦੁਬਾਰੇ ਵੀਡੀਓ ਬਣਾਉਣੀ ਸ਼ੁਰੂ ਕਰੀਏ। ਕਿੱਦਾਂ ਫਿਰ ਚਾਚੇ?
ਠੀਕ ਆ ਜੀ।
ਹੁਣ ਤੂੰ ਥੱਕ ਗਿਆ ਨਾ, ਹੁਣ ਤੇਰੀਆਂ ਲੱਤਾਂ ਦੀ ਮਾਲਸ਼ ਕਰਨੀ ਪੈਣੀ ਆ।
ਘੁੰਮ ਕੇ ਆਏ ਬਹੁਤ ਦੂਰ ਤੱਕ, ਤਾਜ਼ੀ ਹਵਾ ਲੈ ਕੇ ਆਏ।
ਬਹੁਤ ਦੂਰ ਤੱਕ ਆਏ ਹਾਏ ਹਾਏ, ਤਾਜ਼ੀ ਹਵਾ, ਵਾਤਾਵਰਨ ਹੈ ਨਾ ਸ਼ਾਂਤ ਆ।
ਮੁਰਗਾ ਮਰਗਾ ਖਿਲਾ ਕੋਈ ਜੰਗਲੀ।
ਹੈਂ ਜੰਗਲੀ ਉਹ ਤਾਂ ਨਹੀਂ, ਉਹ ਨਹੀਂ ਖਾਂਦੇ ਹੈਗੇ, ਇਹ ਤਾਂ ਭਗਤ ਬੰਦੇ ਆ ਜੀ, ਅਸੀਂ ਉਹ ਨਹੀਂ, ਅਸੀਂ ਪੰਜਾਬੀ ਵਾਲੇ ਬੰਦੇ ਆ ਵੀ। ਹਾਂ ਬਈ, ਹਾਂ ਜੀ, ਸਤਿ ਸ੍ਰੀ ਅਕਾਲ ਬੁਲਾਓ ਬਾਬਿਓ।
ਹੂੰ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਦੇਖ ਜਿਹਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿਤੀ ਨਾ, ਉਹ ਨਹੀਂ ਮੁਰਗੇ ਮਰਗੇ ਖਾਂਦੇ ਛੇਤੀ ਛੇਤੀ।
ਹਾਂ।
ਨਹੀਂ ਨਹੀਂ ਖਾਂਦੇ ਉਹ ਖਾਂਦੇ।
ਉਹ ਵੀ ਚੱਲ ਹੁਣ ਤੂੰ ਤੂੰ ਮੈਨੂੰ ਹੋਊਗਾ ਤੇਰੇ ਕੋਲ ਬੰਦੇ ਇਹ ਜੇ ਬੁਲਾਓ ਨਾ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ?
ਹਾਂ ਵਧੀਆ, ਤੁਸੀਂ ਸੁਣਾਓ?
ਬੜੀ ਉੱਚੀ ਜਗ੍ਹਾ ਬੈਠਿਆ ਏ। ਹੈਂ, ਤੈਨੂੰ ਲੱਗਦਾ ਵੀ ਜੇ ਮੀਂਹ ਮੂੰਹ ਪੈ ਗਿਆ, ਪਾਣੀ ਪੂਣੀ ਸਾਈਡ ਨੂੰ ਨਿਕਲ ਜਾਊਗਾ ਪਹਿਲਾਂ ਹੀ, ਉੱਚੀ ਚਾਹੀ ਉੱਚੀ ਜਗ੍ਹਾ ਬੈਠ ਗਿਆ ਹੈ।
ਇਹ ਮਹਾਰਾਜ ਪਾਣੀ ਸਾਈਡ ਨਿਕਲ ਜੂਗਾ। ਹਾਂ, ਨਾਲ ਛਾਂ, ਨਾਲ ਬੂਟੇ ਦੀ ਛਾਵਾਂ ਵਧੀਆ, ਜਾਮਣ ਦਾ ਬੂਟਾ।
ਹਾਂ, ਇਹ ਕਿਆ ਜਾਮਣ ਹੈ? ਹਾਂ, ਜਾਮਣ ਦਾ ਬੂਟਾ ਹੈ।
ਹਾਂ,
ਆਹ ਵੀ ਅੰਬ ਦਾ ਬੂਟਾ ਖੜਾ ਇੱਕ ਬੱਬੇ ਹਨਾ। ਮੈਂ ਕਹਿੰਦਾ ਤੂੰ ਉਹਦੇ ਪਰ ਚੜਾਇਆ ਅੰਬ ਕਿ ਥੱਲੇ ਦੀ ਗਿਆ ਅੰਬ ਇਹ?
ਨਾ ਨਾ ਥੱਲੇ ਦੇ ਅੰਬ ਨਹੀਂ।
ਅੰਬ ਅੰਬ
ਹਾਂ ਹਾਂ ਅੰਬ ਹੀ ਅੰਬ ਹੈ, ਹਾਂ ਅੰਬ ਦਾ ਬੂਟਾ ਬਾਈ,
ਅੰਬ ਦਾ ਹੀ ਹੈ ਨਾ। ਹਾਂ ਲੈ ਦੇਖ ਲੈ, ਅੱਜ ਤੈਨੂੰ ਦੱਸਤਾ ਤੇਰੇ ਘਰ ਦੇ ਨੇੜੇ ਇੱਕ ਇੱਥੇ ਵੀ ਅੰਬ ਖੜਾ।
ਇਹ ਅੰਬ ਖੜਾ। ਹਾਂ, ਉਹ ਸਾਨੂੰ ਦਿਖਿਆ ਨਹੀਂ ਪਹਿਲਾਂ।
ਅੱਜ ਦੇਖ ਲੈ ਲੱਭ ਲਿਆ ਆਪਾਂ ਨੇ।
ਹਾਂ,
ਅੱਛਾ, ਇੱਥੇ ਆਹ ਪੱਥਰਾਂ ਦੀ ਕਢਾਈ ਚੱਲਦੀ ਹੈ ਨਾ।
ਪੱਥਰਾਂ ਦੀ ਕਢਾਈ।
ਯਾਰ ਇਹ ਪੱਥਰ ਦਾ ਉਹ ਪੱਥਰ ਦਾ ਰਿੰਕੂ ਕਿਆ ਫਰਕ ਹੈ ਜਿਹਦੇ ਪਰ ਤੂੰ ਬੈਠਾ? ਇਹ ਕਿਆ ਏ? ਇਹ ਇਹ ਗਰੇ ਜਿਹਾ ਕਲਰ ਜਿਕਣਾ ਫੌਜੀਆਂ ਦੀ ਉਹ ਹੁੰਦੀ ਹੈ।
ਹਾਂ, ਇਹ ਵੈਰਾਈਟੀ ਅਲੱਗ ਹੈ, ਅਲੱਗ ਹੈ, ਇਹ ਮਹਿੰਗਾ ਵਿਕਦਾ।
ਅੱਛਾ, ਇਹ ਮਹਿੰਗਾ ਵੀ ਇਹਦਾ ਇਹ ਮਤਲਬ ਕੈੜਾ ਕੂੜਾ ਹੁੰਦਾ ਕਿਆ?
ਹਾਂ, ਕਿਹੜਾ ਕਿਹੜਾ ਹੈ, ਸਖਤ ਹੈ।
ਨਹੀਂ ਹੈ ਇੱਕੋ ਜਗ੍ਹਾ ਤੇ ਪੱਟੇ ਵੇ ਆ, ਫਿਰ ਇਹ ਕਿਸੇ ਟਾਈਮ ਪੱਥਰਾਂ ਦੇ ਵਿੱਚ ਸੀਮੈਂਟ ਸਮੁੰਟ ਪਾਤਾ ਤਾ ਤੈਂ?
ਨਹੀਂ ਨਹੀਂ, ਸੀਮੈਂਟ ਤਾਂ ਨਹੀਂ ਪਾਤਾ ਤਾ, ਉਹ ਅਲੱਗ ਥੋੜਾ ਹੈ, ਉਹ ਪਾ ਗਏ ਹੁਣ ਕਦੇ ਕੋਈ।
ਆਉਂਦਾ ਜਾਂਦਾ, ਉਹੀ ਗੱਲ ਵੀ ਜ਼ਿਆਦਾ ਕੈੜਾ ਹੋ ਗਿਆ ਜਿਵੇਂ ਸੀਮੈਂਟ ਪਾ ਗਿਆ ਹੁਣ ਆਉਂਦਾ ਜਾਂਦਾ ਹੈ।
ਹਾਂ ਹਾਂ, ਉਹ ਅਲੱਗ ਅਲੱਗ ਪੱਥਰ ਨਾ, ਉਹ ਪੋਲਾ ਹੈ,
ਅੱਛਾ, ਉਹ ਪੋਲਾ ਥੋੜਾ ਜਿਹਾ ਹੈ। ਇਹਨਾਂ ਦੇ ਰੇਟ ਰੇਟਾਂ ਰੂਟਾਂ ਵਿੱਚ ਵੀ ਫਰਕ ਹੁੰਦਾ?
ਰੇਟ ਦਾ ਫਰਕ ਹੁੰਦਾ।
ਅੱਛਾ, ਉਹ ਕਿਵੇਂ ਮਤਲਬ ਕਿ ਆਈਡੀਆ?
ਇਹ ਵਿਕ ਜਾਂਦਾ ਚੌਦਾਂ ਪੰਦਰਾਂ ਰੁਪਏ ਇੱਕ ਪੱਥਰ, ਉਹ ਵਿਕਣਾ ਇੱਕ ਅੱਧਾ ਰੁਪਏ ਘੱਟ ਉਸ ਤੇ।
ਹਾਂ ਹਾਂ, ਅੱਛਾ, ਇੱਕ ਅੱਧਾ ਰੁਪਏ ਘੱਟ, ਯਾਨੀ ਬਹੁਤਾ ਉਹ ਤਾਂ ਨਹੀਂ ਹੈ, ਚੱਲ ਝੱਲ ਤਾਂ ਉਹ ਵੀ ਪੂਰੀ ਝੱਲਦਾ ਹਨਾ ਪੱਥਰ।
ਹੂੰ। ਹਾਂ ਹਾਂ, ਪੱਥਰ ਤਾਂ ਪੱਥਰ ਹੈ, ਇੱਟ ਤੇ ਇੱਟ ਤੇ ਤਾਂ ਪੱਕਾ ਹੀ ਹੁੰਦਾ ਪੱਥਰ, ਇੱਟ ਤਾਂ ਮਿੱਟੀ ਦੀ ਬਣੀ ਹੁੰਦੀ।
ਹੂੰ ਨਹੀਂ, ਇੱਟ ਜਿਹੜੀ ਮਿੱਟੀ ਦੀ ਬਣੀ ਵੀ ਹੈ, ਜੇ ਚੱਜ ਹਾਲਗਾ ਬਣ ਜਵੇ ਫਿਰ ਉਹ ਪੱਥਰ ਨੂੰ ਵੀ ਬਣ ਦਿੰਦੀ ਹੈ।
नहीं, ये भी पड़ के
ਨਹੀਂ ਨਹੀਂ, ਇੱਟ ਤਾਂ ਹੈ
ਹੈਂ
गड़ के ठीक हो जाएगा अभी, जब इसकी घड़ाई करेंगे चौरस बन जाएगा, बढ़िया करके बन जाएगा और अच्छी तरह लगेगा कटिंग करके, ठीक तब ठीक जचेगा फेस भी इसका।
ਹਾਂ ਹਾਂ। ਅੱਛਾ, ਤੁਸੀਂ ਬਾਬੇ ਠੇਕੇਦਾਰੀ ਉਹ ਕਰੀ ਵੀ ਆ?
हाँ जी हाँ जी हाँ जी।
ਅੱਛਾ, ਤੁਹਾਡਾ ਕਿਆ ਹਿਸਾਬ ਕਿਤਾਬ ਹੈ?
ਪੱਥਰ ਦਾ ਜੀ, ਪੱਥਰ ਦਾ ਸਾਡਾ ਹੈ ਜੀ ਛੇ ਰੁਪਏ का एक पत्थर, छः बाई छः का होता है, छः का होता है, छः रुपये का पत्थर एक।
ਹੂੰ ਛੇ ਬਾਈ ਛੇ ਦਾ ਇੱਕ, ਛੇ ਬਾਈ,
सौ पत्थर जाएंगे छः सौ के।
ਜਿਸ ਤਰ੍ਹਾਂ ਉਹ ਤਿੰਨ ਹੈ,
ਹਾਂ ਆ ਤਿੰਨ ਇਹ
वो तीन में आ गया, हाँ तीन है,
ਇੱਕ ਪੱਥਰ ਤਿੰਨਾਂ ਮੰਗਣੇ ਜਾਂਦਾ ਵਾ,
ਇਹ ਅੱਛਾ, ਜਾਣੀ ਇਹ ਕਹਿਣ ਦਾ ਅਠਾਰਾਂ ਰੁਪਏ ਦਾ ਪੱਥਰ ਹੈ ਤੇਰਾ ਫਿਰ ਇੱਕ ਇਹ ਹੈ।
ये तीन में आ गया, दो अरे तीन, ये तीन में आ गया, अठारह
ਤਿੰਨ ਹੋ ਗਏ।
ਇਹ ਅਠਾਰਾਂ ਰੁਪਏ।
इंच अठारह इंच हो गया तो अठारह रुपये का पत्थर, अठारह रुपये का।
ਅੱਛਾ, ਅਠਾਰਾਂ ਤੇਰੇ ਹੋ ਗਏ ਇਹ ਦੋ, ਜਿਹੜੇ ਉਧਰ ਵੇਚਣਾ ਉਹਦੇ ਕਿੰਨੇ ਹੋ ਗਏ?
ਹੂੰ। ਉਹਦੇ ਅੱਗੇ ਚੌਦਾਂ ਰੁਪਏ ਵਿਕਣਾ ਮੇਰਾ, ਤੇਰਾਂ ਰੁਪਏ ਵਿਕਣਾ ਹੈ।
ਮੰਨ ਲਾ ਵੀ ਇਹ ਤੇਰਾਂ ਨੂੰ ਵਿਕਿਆ, ਤੇਰਾਂ ਤੀਹ ਉਨਤਾਲੀ ਹਨਾ, ਵੀ ਚਾਲੀਆਂ ਰੁਪਏ ਦਾ ਗਿਆ, ਚਾਲੀਆਂ ਚੋਂ ਜਾਣੀ ਅੱਧੋ ਅੱਧ ਹੋ ਗਿਆ, ਅੱਧੇ ਤੇਰੇ।
ਹੂੰ। ਉਹ ਛੇ ਉਹਦੇ ਛੇ, ਹਾਂ, ਅੱਧੇ ਉਹਦੇ ਅੱਧੇ ਮੇਰੇ।
ਇਹ ਗੱਲ ਆ। ਬਾਕੀ ਹਾਲ ਤੇਰੀ ਲੇਬਰ ਵੀ ਪੈਣੀ ਹੋਣੀ ਉਹਦੇ ਵਿੱਚ, ਜਿਹੜੀ ਉੱਥੇ ਜਾਣਾ ਢੋ ਢੋਆਈ ਵਾਲਾ,
ਹਾਂ, ਉਹ ਅਲੱਗ ਹੈ,
वो लगे वो तो
ਉਹ ਵੀ ਮਾਲਕ ਦਊਗਾ।
ਉਹ ਮਾਲਕ ਦਊਂਗਾ, ਉਹ ਕਿਰਾਇਆ ਉਹਦਾ।
वो मालिक जिस लेगा
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਅੱਛਾ, ਫਿਰ ਇਹ ਮਤਲਬ ਮੈਨੂੰ ਨਹੀਂ ਕੋਈ ਹੋਰ ਦੱਸ ਵੀ ਇਹ ਫਿਰ ਜਿਹੜਾ ਅ, ਮੈਂ ਜੇ ਮੇਰਾ ਜੀ ਕਰਿਆ ਕਿ ਮੈਂ ਵੀ ਭੰਨਣ ਲੱਗ ਜਾ, ਮੈਨੂੰ ਕੋਈ ਠੇਕੇ ਠੁਕੇਦਾਰੀ ਵਾਲਾ ਸਿਸਟਮ ਹੁੰਦਾ ਕੋਈ?
ਹੂੰ। ਨਹੀਂ ਨਹੀਂ, ਭੰਨਣ ਲੱਗ ਜਾ ਤੂੰ, ਤੈਨੂੰ ਨਾ ਹੈ, ਤੇਰੇ ਤੋਂ ਨਾ, ਤੂੰ ਤਾਂ ਨਾਨਕਿਆ ਜਾ, ਜਿਹੜਾ ਮਰਜ਼ੀ ਪੱਥਰ ਭੰਨ ਲੈ।
बल्कि वही खा के लगना हमने दोनों ने।
ਹੈਂ? ਹਾਂ,
ਨਹੀਂ, ਕੱਲ੍ਹ ਜੇ ਕਿਸੇ ਨੂੰ ਚੱਕ ਕੇ ਲੈ ਕੇ ਜਾਣੇ ਹੋ ਫਿਰ ਤਾਂ ਘੇਰਨਗੇ।
ਨਹੀਂ ਨਹੀਂ, ਨਾਲ ਤੈਨੂੰ ਜੜੀ ਬੂਟੀ ਖਿਲਾਉਂਗਾ ਤਾਂ ਹਟਣਾ ਕੋਈ ਨਹੀਂ।
ਆ ਲਾ ਲਾ ਲਾਤੀ ਤੇਰੀ ਗੱਲ ਚਾਚਾ, ਇਹ ਵੀ ਜੜੀਆਂ ਬੂਟੀ ਵਾਲੀਆਂ ਗੱਲਾਂ ਕਰਦੇ ਆ ਭਾਈ। ਹੈਂ
ਪੱਥਰ ਭੰਨਣ ਵਾਲਾ ਟੌਨਕ ਦੇਣਗੇ।
ਹਾਂ ਹਾਂ ਹਾਂ, ਪੱਥਰ ਭੰਨਣ ਵਾਲਾ ਟੌਨਿਕ। ਆਹ ਦੇਖ ਹੁਣ ਚੱਲਿਆ ਕੰਮ।
ਐ ਨਹੀਂ ਭੰਨ ਹੋਣਾ।
ਹੈਂ ਅੱਛਾ, ਹਾਂ ਲਾ ਕਰਦੇ ਨੇ ਨਾ ਇਹ।
ਹਾਂ
ਹਾਂ, ਅੱਛਾ, ਲੱਗੀ ਤੇੜ ਆ ਗਈ ਓਏ।
ਹਾਂ,
ਉਹ ਵੈਰੀ ਗੁੱਡ।
ਬਸ।
बस।
ਹੁਣ ਇਸ ਤੇ ਬੱਲਾਂ ਬਾਰੀ ਮਾਸ ਲਾਣਾ।
ਅੱਛਾ, ਇਹ ਇਹਦੀ ਨਹੀਂ, ਇਹ ਉਧਰ ਨੂੰ ਸੇਧ ਵਿੱਚੇ ਗਿਆ ਕੰਮ ਇੱਧਰ ਨੂੰ।
ਹੋਰ ਤੇ
ਹਾਂ ਲੈ ਬਈ, ਅੱਛਾ, ਉਹ ਵੈਰੀ ਗੁੱਡ ਹੈ ਨਾ, ਬਰਾਬਰ ਹੋਇਆ ਹੈ ਨਾ।
ਬਣੇ ਬਰਫੀ ਪੀਸ।
ਬਰਫੀ ਵਾਲੇ ਪੀਸ ਆ, ਪੱਕੀ ਗੱਲ ਆ, ਕੋਈ ਸ਼ੱਕ ਨਹੀਂ ਹੈਗੀ।
ਹਾਂ
ਅੱਛਾ ਫਿਰ ਬਾਬੇ ਮੈਨੂੰ ਇਹ ਵੀ ਦੱਸ, ਇਹਨੂੰ ਭੰਨਣ ਨੂੰ ਜ਼ਿਆਦਾ ਮਿਹਨਤ ਲੱਗਦੀ ਹੋਣੀ ਹੈ ਨਾ?
जी।
ਹਾਂ,
ਉਹਨੂੰ ਭੰਨਣ ਨੂੰ ਵੀ ਮਿਹਨਤ ਜ਼ਿਆਦਾ ਲੱਗਦੀ ਹੈ, ਇਹ ਸਖਤ ਹੈ।
ਸਖਤ ਹੈ ਪੱਥਰ। ਹੂੰ।
ਬਾਕੀ ਫਿਰ ਤੇਰੀ ਲੇਬਰ ਦੇ ਵਿੱਚ ਬਾਬੇ ਇਹ 'ਚ ਫਰਕ ਕੋਈ ਵੀ ਹੈ? ਇਹਦੇ ਜ਼ਿਆਦਾ ਲੈਂਦਾ, ਉਹਦੀ ਘੱਟ ਲੈਂਦਾ?
नहीं,
ਨਹੀਂ ਨਹੀਂ, ਇੱਕੇ ਲੈਵਲ।
ਹਾਂ,
मेरा सब एक बराबर छः का ही होगा मेरा।
ਅੱਛਾ, ਨਹੀਂ ਫਿਰ ਤੈਨੂੰ ਚਾਹੀਦਾ ਤਾਂ ਹੈਗਾ, ਜਦ ਬੰਦੇ ਨੂੰ ਦੋ ਰੁਪਏ ਘੱਟ ਮਿਲਦੇ ਤੂੰ ਵੀ ਇੱਕ ਰੁਪਏ ਘੱਟ ਲੈ ਸਕਦਾ, ਉਹ ਸਸਤਾ ਹੋ ਜਾਂਦਾ।
ਉਹ ਜਿੰਨਾ ਕੁ ਅਸੀਂ ਸਖਤ ਤੋੜਨਾ ਉਹਨੇ ਕਾ ਅਸੀਂ ਠੇਕੇਦਾਰ ਤੇ ਦੋ ਚਾਰ ਦਿਨ ਵੀਰਾ ਬਾਰਾ ਪੀ ਕੇ ਮੀਟ ਮਾਟ ਖਾ ਕੇ ਪੂਰੀ ਕਰ
ਹਾਂ, ਉਹ ਉਹ ਲੈ, ਇਹ ਤਾਂ ਤੂੰ ਉਲਟਾ ਹੋਰ ਵਜਨ ਪਾਤਾ ਠੇਕੇਦਾਰ ਪਰ,
वही आ गया साहब, ਅੱਠ ਰੁਪਏ ਪੜ ਜਾਣਾ, ਨੌ ਰੁਪਏ ਪੜ ਜਾਂਦਾ।
ਹਾਂ ਹਾਂ,
ਇਹ ਤਾਂ ਹੋਰ ਵਜਨ ਪਾਤਾ, ਸਗੋਂ ਘਟਾਉਣਾ ਤਾਂ ਵੀ ਠੇਕੇਦਾਰ ਨੂੰ ਪਿਲਾ ਦਿੰਦੇ ਆ ਦੀ ਵੀਰਪੁਰ
नहीं नहीं,
ਨਹੀਂ ਨਹੀਂ, ਪਲਾਂਦੇ ਨਹੀਂ, ਪੀ ਲੈਂਦੇ।
ਉਲਟਾ।
ठेकेदार भी पी लेते हैं क्योंकि सख्त है।
ਹਾਂ,
दो चार रुपए मतलब वहाँ बस वही पड़ता सात आठ,
ਅੱਛਾ ਅੱਛਾ, ਜਾਣੀ ਕਹਿਣ ਦਾ ਬਾਬਾ ਉਹਦੇ ਵਾਲਾ ਹੀ ਰੇਟ ਤੂੰ ਪੱਕੇ ਵਾਲਾ ਲਈ ਜਾਂਦਾ ਵੀ ਜਾਣੀ ਇਹ।
बस बस, मतलब जैसे नीला पत्थर है, हाँ, उसके हिसाब से मैं समझ लो ये रे छः है, पर ये बराबर ही पड़ जाता है, साढ़े आठ नौ रुपये पड़ जाता है खा पी के।
ਹਾਂ ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ। ਅੱਛਾ, ਮੈਂ ਸਮਝ ਗਿਆ ਗੱਲ, ਸਮਝ ਗਿਆ ਸਮਝ ਗਿਆ ਸਮਝ ਗਿਆ।
ਇਦਾਂ ਗੱਲ ਹੈ,
ਇਹ ਵੀ ਕਰਨਾ ਪੈਂਦਾ ਗੱਲ ਹੈ, ਇਹ ਖਿਲਾਉਣੇ ਪਿਲਾਉਣੇ ਵਾਲਾ ਸਿਸਟਮ ਵੀ ਕਰਨਾ ਪੈਂਦਾ ਹੈ।
हाँ,
ਕਰਨਾ ਪੈਂਦਾ ਵੀ ਮਾੜਾ ਮੋਟਾ।
ਜਦ ਆਪਾਂ ਨੇ ਗੱਲੇ ਨਿਬੇੜਤੀ ਭਾਈ ਛੇ ਰੁਪਏ ਪੱਥਰ ਦੇਣਾ ਤੈਨੂੰ ਹੈਂ, ਉਹ ਤੇ ਬਾਅਦ ਆ ਜ਼ਰੂਰੀ ਆ ਉੱਪਰ ਖਿਲਾਉਣੇ ਪਿਲਾਉਣੇ ਵਾਲਾ ਹੈ।
ਉਹ ਤਾਂ ਉਦਾਂ ਉਦਾਂ ਹੀ ਵਿੱਚ ਨਾ, ਉਹ ਤਾਂ ਫਿਰ ਚੱਲਿਆ ਹੀ ਸ਼ੁਰੂ ਤੋਂ ਹੀ ਨਹੀਂ ਚੱਲਦਾ, ਥੱਲੇ ਦੇ ਉੱਪਰ ਤੱਕ ਚੱਲਿਆ ਤਾਂ ਨਹੀਂ ਕੰਮ ਬਿਲਕੁਲ।
ਅੱਛਾ, ਸ਼ੁਰੂ ਤੋਂ ਹੀ ਚੱਲਦਾ ਆਉਂਦਾ ਹੈ ਇਹਦਾ। ਚਾਚੇ ਨਾਲ ਦਾ ਤਾਂ ਜ਼ਿਆਦਾ ਹੀ ਦਮ ਟੁੱਟ ਗਿਆ, ਚਾਚਾ ਤਾਂ ਕੋਈ ਬੋਲਦਾ ਹੀ ਨਹੀਂ ਹੈਗਾ। ਹੈਂ ਚਾਚੇ, ਜਿਹੜੇ ਹਿਸਾਬ ਨਾਲ ਦਿਹਾੜੀ ਬਣਦੀ ਲੱਗਦੀ ਆ ਬਾਈ ਦੀ, ਵੀ ਜੇ ਸੌ ਪੱਥਰ ਬਣਾਤਾ ਇਹਨੇ ਛੇ ਸੌ ਹਨਾ, ਜੇ ਦੋ ਸੌ ਪੱਥਰ ਬਣਾਤਾ ਬਾਰਾਂ ਬਾਰਾਂ ਸੌ।
ਰੋਕ ਵੀ ਨਹੀਂ।
ਮੈਂ ਕਹਿੰਦਾ ਛੱਡੋ, ਆਪਾਂ ਪੰਜਾਬ 'ਚ ਕਿਆ ਕਰਨਾ ਇੱਥੇ ਯਾਰ, ਠੇਕੇਦਾਰ ਕਿਆ ਕਰਦੇ ਆ ਗੱਲ, ਆਪਾਂ ਸ਼ੁਰੂ ਕਰੀਏ ਕੰਮ, ਨਾਲੇ ਟੌਨਕ ਦੇਣਾ ਇਹਨੇ ਕੋਈ ਆਪਾਂ ਨੂੰ।
ਟੌਨਕ ਆ।
ਇਹ ਤਾਂ ਪੰਜ ਛੇ ਸੌ ਪੱਥਰ ਨਹੀਂ ਛੱਡਦੇ, ਪੰਜ
ਹੈਂ,
ਅੱਛਾ ਜੀ,
ਛੇ ਸੌ ਨਹੀਂ ਛੱਡਦੇ।
ਇੱਕ ਇੱਕ ਜਣਾ ਕਿ ਸਾਰੇ ਜਣੇ?
ਇੱਕ ਜਾਣਾ ਸਾਰੀ ਦਿਹਾੜੀ ਹਜ਼ਾਰ ਹੋ ਗਿਆ ਦੋ ਜਣਿਆਂ ਦਾ।
ਜੇ ਟੌਨਿਕ ਮਿਲ ਗਿਆ।
ਅੱਛਾ, ਐਨੇ ਪੈਸੇ ਆਪਾਂ ਰੱਖੂਗੇ ਕਿੱਥੇ ਹੈਂ?
ਹੂੰ, ਦੇਖ ਲੈ, ਦਸ ਠੀਕ ਹੈ ਸੱਠ ਬਸ ਦੇਖ ਲੈ ਕਿੰਨੇ ਪੈ ਗਏ ਫਿਰ ਦਿਹਾੜੀ।
ਫਿਰ ਤਾਂ ਆਪਾਂ ਨੂੰ ਸਵਿਸ ਬੈਂਕ ਵਾਲਿਆਂ ਨਾਲ ਗੱਲ ਕਰਕੇ ਆਉਣੀ ਪੈਣੀ ਪਹਿਲਾਂ। ਚੱਲ ਫਿਰ ਆਪਾਂ ਐਂ ਕਰਦੇ ਹਾਂ, ਪਹਿਲਾਂ ਸਵਿਸ ਬੈਂਕ ਵਾਲਿਆਂ ਨਾਲ ਗੱਲ ਕਰਕੇ ਆਉਂਦੇ ਵੀ ਅਸੀਂ ਪੈਸਾ ਜਮ੍ਹਾਂ ਕਰਾਉਣਾ ਤੁਹਾਡੇ ਕੋਲ, ਹਨਾ, ਬਾਅਦ ਚ ਫਿਰ ਆ ਕੇ ਠੇਕੇਦਾਰ ਨਾਲ ਗੱਲ ਕਰਾਂਗੇ,
ਹਾਂ,
ਹਾਂ,
ਹਨਾ, ਕਿਉਂਕਿ ਪੱਥਰ ਇੱਥੇ ਕਿਹੜੇ ਪਹਾੜ 'ਚ ਕਿਹੜੇ ਪੱਥਰ ਲੱਗਿਆ ਮੁੱਕਣ। ਕਿਆ ਕਹਿੰਦਾ ਬਾਈ, ਕਿਆ ਕਹਿੰਦਾ?
ਪੈਸੇ ਵਾਲੇ ਨਾਲ ਗੱਲ ਕਰਕੇ ਆਓ ਵੀ ਸਾਡੇ ਅਸੀਂ ਕੰਮ ਕਰਨੇ ਜਾ ਰਹੇ ਹਾਂ, ਉੱਥੇ ਮੈਨੂੰ ਪੈਸੇ ਬਣਨੇ ਬਹੁਤ ਔਰ ਤੁਹਾਡੇ ਬੈਂਕ 'ਚ ਜਮ੍ਹਾਂ ਕਰਨੇ ਅਸੀਂ, ਤਾਂ ਤੁਸੀਂ ਬੈਂਕ ਖਾਲੀ ਕਰ ਦਿਓ ਕਿਉਂਕਿ ਅਸੀਂ ਜਮ੍ਹਾਂ ਕਰਾਣੇ ਸਾਡੇ ਹੋਣੇ ਉੱਥੇ ਔਰ ਦੇ ਨਹੀਂ ਹੋਣੇ।
ਹਾਂ ਹਾਂ, ਜਮ੍ਹਾਂ ਕਰਾਉਣੇ ਆ। ਹੋਰ ਨਹੀਂ ਕਿਸੇ ਹੋਣਾ, ਪੈਸੇ ਸਾਡੇ ਹੀ ਹੋਣੇ ਬਸ ਪੱਕਾ।
ਕਿਉਂਕਿ ਏਦਾਂ ਗੱਲ ਹੈ।
ਅਸੀਂ ਭਰ ਦੇਣਾ, ਤੁਸੀਂ ਖਾਲੀ ਕਰ।
ਹਾਂ ਹਾਂ, ਮਤਲਬ ਗੱਲ ਕਰਕੇ ਆਓ ਪਹਿਲੇ, ਪਹਿਲੇ ਉਹਨਾਂ ਨਾਲ ਗੱਲ ਕਰੋ ਕਿ ਬਸ ਖਾਲੀ ਕਰ ਦਿਓ, ਛੇਤੀ ਕਰੋ ਪਰ।
ਉਹਨੇ ਕੋਈ ਗੱਲ ਕਰਕੇ ਹੀ ਏ। ਚੱਲ ਕਰਾ ਟਿਕਟਾਂ ਫਿਰ ਚੱਲੀਏ। ਹਾਂ ਛੇਤੀ, ਹਾਂ ਅਸੀਂ
ਹਾਂ,
ਫਿਰ ਆ ਸਾਡੇ ਕੋਲ ਪਏ ਆ ਦੇਖੋ ਸਾਰੇ।
ਕੰਮ ਕਰਨ ਚੱਲੇ ਹੁਣ। ਹਾਂ, ਸ਼ਾਸਤਰ ਹੈਗੇ ਆ ਨਾ, ਜਦ ਕੰਮ ਕਰਨ ਆਉਣਾ ਫਿਰ ਸ਼ਾਸਤਰ ਵੀ ਲੈ ਕੇ ਆਵਾਂਗੇ।
ਹਾਂ ਆ ਨਹੀਂ, ਚਲ ਸ਼ਸਤਰ ਹੈ ਇੱਥੇ ਫਿਲਹਾਲ।
ਗੱਲ ਤਾਂ ਠੀਕ ਆ, ਬੈਂਕ ਵਾਲੇ ਨਾਲ ਗੱਲ ਕਰਕੇ ਆਈ ਆ, ਸਿਰੇ ਹੀ ਮਾਰੀ ਆ ਮਿਸਤਰੀ ਨੇ ਵੀ ਗੱਲ ਹੈ ਨਾ।
ਬਿਲਕੁਲ।
ਅੱਛਾ ਮਿਸਤਰੀ, ਹੁਣ ਥੱਲੇ ਤੱਕ ਆਹ ਪੱਥਰ ਵੀ ਬੜਾ ਤਕੜਾ ਯਾਰ ਪਰਲੇ ਪਾਸੇ ਵਾਲਾ ਹਨਾ।
ਉਹਦੇ ਵਾਲੇ ਹੀ ਪੱਥਰ ਹੈ ਇਹ।
ਅੱਛਾ ਹਾਂ, ਉਹਦੇ ਵਾਲਾ ਪੱਥਰ ਉਹ ਵੀ ਕੱਢੂਗਾ ਹਨਾ।
ਹਾਂ ਹਾਂ,
ਯਾਰ ਇਹ ਤਾਂ ਫਿਰ ਤੇਰੇ ਇੱਕ ਹੋਰ ਕੰਮ ਹੋ ਸਕਦਾ ਨਾਲ, ਤੇਰੀ ਜਗ੍ਹਾ ਵੀ ਬੰਦੜ ਬਣੀ ਜਾਣੀ ਹੈ ਨਾ, ਜੇ ਬਣਾਉਣੀ ਹੋਵੇ ਬੀਜਣ ਬੂਜਣ ਵਾਸਤੇ, ਹੈ ਨਾ?
ਹਾਂ ਹਾਂ, ਪੱਥਰ ਕੱਢ ਕੇ।
ਹੂੰ ਅੱਛਾ ਲੈ ਜੀ, ਇੱਥੇ ਵੀ ਬਣਾਤਾ ਪ੍ਰੋਜੈਕਟ, ਇਹ ਵੀ ਪਾੜਨ ਲੱਗਿਆ ਬਾਈ ਹੁਣ ਹੈ। ਹਾਂ ਚੱਲ ਬਈ ਖੁੱਲ ਗਿਆ ਇਹ ਵੀ। ਅੱਛਾ ਉਧਰ ਹੁਣ ਫਸਲ ਦੇ ਵਿੱਚ ਕਿਆ ਕੁਛ ਬੀਜਿਆ ਵਾ ਤਾਂ? ਟਮਾਟਰ ਟਮਾਟਰ ਹੈਂ, ਟਮਾਟਰ,
ਟਮਾਟਰ ਲਾਏ ਵੇ, ਟਮਾਟਰ, ਅ, ਅਰਬੀ, ਅਦਰਕ,
ਅਰਬੀ, ਅੱਛਾ ਤਿੰਨ ਚੀਜ਼ਾਂ ਲੱਗੀਆਂ।
ਇਹੀ ਕੁਛ। ਹੁਣ ਟਮਾਟਰ ਫੇਰ ਲਾਣੇ ਹੁਣ ਅਗਲੇ ਮਹੀਨੇ।
ਹਾਂ ਅਦਰਕ ਤਾਂ ਇਹਨਾਂ ਦਿਨਾਂ ਦੇ ਵਿੱਚ ਹੀ ਲੱਗਦਾ ਵੈਸੇ ਹੁਣ।
ਹਾਂ ਹਾਂ
ਅੱਛਾ ਹੁਣੇ ਦੱਬਿਆ ਹੋਣਾ ਹੈ।
ਹਾਂ।
ਹੂੰ ਤਾਂ ਆਪਣੇ ਇੱਧਰ ਉਹ ਜਿਮੀਕੰਦ ਨਹੀਂ ਲਾਉਂਦੇ ਹੈਗੇ?
ਜਿਮੀਕੰਦ ਨਹੀਂ ਲਾਉਂਦੇ, ਜਿਮੀਕੰਦ ਤਾਂ ਉਹ ਦੂਜਾ ਪਹਾੜੀ ਜਿਮੀਕੰਦ ਉਹ ਲਾਤਾ ਪਹਿਲਾਂ ਹੀ, ਉਹ ਨਿਕਲਣਾ ਹੁਣ ਆਪੇ ਨਿਕਲ ਜਾਣਾ ਬਰਸਾਤ 'ਚ।
ਹਾਂ ਹਾਂ ਅੱਛਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਅੱਛਾ ਫਿਰ ਇਹਦੀ ਡਿਮਾਂਡ ਦੇ ਅਕੋਰਡਿੰਗ ਹੈ ਵੀ ਕਿਸ ਏਰੀਆ ਵਿੱਚ ਡਿਮਾਂਡ ਹੈ। ਇਹ ਤੁਸੀਂ ਜ਼ਿਆਦਾਤਰ ਸਰਕਾਰੀ ਜਾਂਦਾ ਕਿ ਆਮ ਪ੍ਰਾਈਵੇਟ ਵੀ ਖਰੀਦ ਲੈਂਦੇ?
ਪ੍ਰਾਈਵੇਟ ਜਾਂਦਾ, ਕਸੌਲੀ ਕਸੂਲੀ ਜ਼ਿਆਦਾ ਜਾਂਦਾ, ਕਸੌਲੀ ਬਿਲਡਿੰਗਾਂ ਬਣਦੀਆਂ ਨਾ।
ਪ੍ਰਾਈਵੇਟ। ਅੱਛਾ ਕਸੌਲੀ ਵਾਲੇ, ਹਾਂ ਮਾਮਾ ਅੱਜ ਗੱਡੀ ਕਸੌਲੀ ਨੂੰ ਲੈ ਕੇ ਗਿਆ ਵਾ ਉੱਧਰ ਜ਼ਿਆਦਾ।
ਹੂੰ
ਉੱਥੇ ਫਿਰ ਮਕਾਨਾਂ ਵਿੱਚ ਯੂਜ਼ ਹੁੰਦਾ ਕਿ ਡੰਗੇ?
ਹੋਟਲਾਂ 'ਚ।
ਅੱਛਾ ਹੋਟਲਾਂ 'ਚ, ਹੋਟਲ ਬਣ ਰਹੇ ਇੱਥੇ।
ਹਾਂ ਹਾਂ, ਉੱਥੇ ਘੜ ਘੜ ਕੇ ਉਹਨਾਂ ਨੂੰ ਬਣਾਉਣਾ, ਇਹ ਤਾਂ ਬਹੁਤ ਵਧੀਆ ਚੀਜ਼।
ਅੱਛਾ ਇਹ ਤੋਂ ਬਾਅਦ ਇਹਦੇ ਪਰ ਮਿਹਨਤ ਹੋਰ ਹੋਣੀ ਹਲ।
ਮਿਹਨਤ ਹੋਰ ਹੋਣੀ।
ਗ੍ਰਾਈਂਡਰ ਫਿਰਨਾ ਇਹਦੇ ਪਰ,
ਇਹ ਤਾਂ ਹਜੇ ਕੱਟ ਸਟੋਨ ਹੈ, ਤੇ ਬਾਅਦ ਵਿੱਚ ਕਢਾਈ ਹੋਣੀ ਇਹਦੀ।
ਗ੍ਰਾਈਂਡਰ ਫਿਰ ਕੇ ਪੀਸ ਬਣਾਉਣੇ ਪੂਰੇ।
ਓਹੋ ਅੱਛਾ ਕਢਾਈ ਹੋਣੀ ਪਹਿਲਾਂ।
ये ना ये तीस रुपये पत्थर पड़ेगा जाके
ਹਾਂ,
ਅੱਛਾ
कड़ गड़ा के ओके लगाने तक, क्यों मिस्त्री ने तो लगाने को दिहाड़ी लेनी सारे दिन की।
ਜਿਹਨੇ ਲਾਣਾ ਅੱਗੇ
हाँ
ਤੀਹ ਰੁਪਏ ਨੂੰ ਪੈਣਾ ਇੱਕ ਹੈ।
ਜ਼ਿਆਦਾ ਹੀ ਪੈਣਾ ਉੱਥੇ।
ज़्यादा ही पड़ सकता बल्कि।
ਫਿਰ ਉਹਦੇ ਨਾਲ ਤੇ ਇੱਟ ਨਹੀਂ ਠੀਕ ਹੈਗੀ?
ਇੱਟ ਤਾਂ ਸਸਤੀ ਪੈਂਦੀ, ਪਰ ਫਿਰ ਇੱਟ ਦੀ ਸ਼ੋਅ ਨਹੀਂ ਨਾ ਹੈ, ਇੱਟ ਨਾਲ ਤੁਸੀਂ ਪਲਸਤਰ ਕਰ ਦੇਣਾ।
ਹਾਂ ਅੱਛਾ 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 ਇਹ ਵੀ ਗੱਲ ਹੈਗੀ ਆ, ਇਹ ਸ਼ੋਅ ਵੀ ਹੈਗੀ ਆ, ਟੌਰ ਵੀ ਹੈਗੀ ਗੱਲ ਆ।
ईट आपकी ती, तीन इंच मोटी होती, वो
ਮਜ਼ਬੂਤੀ ਵੀ ਹੈ,
ਹਾਂ
छः इंच, ये डबल लगेगा। जहाँ ईट का एक रद्दा लगेगा वहाँ एक में ये दो का पूरा कर देगा।
ਹਾਂ ਇਹ ਵੀ ਗੱਲ ਹੈਗੀ ਆ,
ਮਜ਼ਬੂਤੀ ਵੀ ਹੈ, ਫਿਰ ਦੁਬਾਰਾ ਜਦ ਮਰਜ਼ੀ ਪੱਟ ਕੇ ਲਾ ਲਓ।
मजबूती भी है, पर जहाँ मर्जी लगा लो।
ਇਹ ਵੀ ਗੱਲ ਤੇਰੀ ਥੋੜਾ ਆਉਂਦੇ ਆ, ਗੱਲ ਤਾਂ ਠੀਕ ਆ।
ਅਸੀਂ ਪੁਰਾਣੇ ਮਕਾਨ ਪੱਟਿਆ, ਉਹਦੇ ਪੱਥਰ ਅਜੇ ਤੱਕ ਉੱਦਾਂ ਹੀ ਪਏ ਘੜੇ ਬਿਲਕੁਲ।
ਹੂੰ ਜਾਂ ਤੁਹਾਡੇ ਤਾਂ ਬਾਹਰ ਡਿਜ਼ਾਈਨ ਵਾਲੇ ਪੱਥਰ ਲੱਗੇ ਪਏ ਤੇ ਸਾਰੇ।
ਹਾਂ ਹਾਂ, ਡਿਜ਼ਾਈਨ ਉਹ ਹੁਣ ਵਿਕ ਜਾਣੇ ਮੇਰੇ ਤੀਹ ਪੈਂਤੀ ਰੁਪਏ ਇੱਥੇ ਦੇ ਹੀ।
ਹਾਂ ਓ ਵੈਰੀ ਗੁੱਡ।
ਹਾਂ,
ਉਹੀ ਨਾਲੇ ਇੰਨਾ ਟਾਈਮ ਯੂਜ਼ ਵੀ ਕਰ ਲਏ।
ਯੂਜ਼ ਕਰ ਲਏ ਪੰਜਾਹ ਸੱਠ ਸਾਲ
ਹਾਂ ਹਾਂ ਲੈ ਅੱਗੇ ਤੇ ਅੱਗੇ ਤਾਂ ਬਾਈ ਨੇ ਕੁਛ ਹੋਰ ਬਣਾਤਾ ਊੜਾ ਊੜਾ ਜਿਹਾ।
ਹੁਣ ਬਣਾਤੀਆਂ ਇੱਟਾਂ ਇਹਨੇ।
ਹਾਂ ਯਾਰ ਐਨ ਸਿੱਧਾ ਹੀ ਵੱਢ ਹੁੰਦੇ ਆ ਬਾਈ। ਹੁਣ ਅਸੀਂ ਕਿ ਤੇਰੇ ਘਰ ਇੰਨਾ ਟਾਈਮ ਗੱਲਾਂ ਮਾਰਦੇ ਹੋ ਗਏ, ਜਿੰਨੀ ਕਹਿ ਦੀ ਲੇਬਰ ਹੈ ਅੱਧੀ ਲੇਬਰ ਤਾਂ ਸਾਨੂੰ ਦਊਂਗਾ ਹੀ ਤੂੰ, ਹਨਾ?
बिल्कुल बिल्कुल, पहले बैंक वाले गल करो जाके,
ਪਹਿਲਾਂ ਬੈਂਕ ਵਾਲੇ ਨਾਲ ਗੱਲ ਕਰਕੇ ਆਓ ਤਾਂ।
ਹਾਂ ਤਾਂ ਤਾਂ ਲੈ ਬਣਾਤੀਆਂ।
ਹਾਂ ਕਿ ਇੰਨੇ ਪੈਸੇ ਰੱਖੋਗੇ ਕਿੱਥੇ ਕਿ ਤੁਸੀਂ?
ਹਾਂ, ਰੱਖੂਗੇ ਕਿੱਥੇ?
ਤੁਹਾਨੂੰ ਰਾਤ 'ਚ ਲੁੱਟ ਲਿਆ ਕਿਸੇ ਨੇ, ਕਹਿ ਮੈਂ ਇੰਨਾ ਨਹੀਂ ਉਹ ਹੈਗਾ ਹੈ।
ऐसा ना कोई रास्ते में ही।
ਰਾਤ 'ਚ ਤੁਹਾਨੂੰ ਲੁੱਟ ਲੱਟ ਲਿਆ ਕਿਸੇ ਨੇ, ਫਿਰ ਗਲਤ ਗੱਲ ਹੋ ਜਾਣੀ ਹੈ। ਵਾਹ ਬਈ ਵਾਹ, ਮਿਸਤਰੀ ਵੀ ਰੌਣਕੀ ਹੈ।
ਹੂੰ।
ਕਿੱਦਾਂ ਦਾ ਰਿਹਾ ਫਿਰ ਟੂਰ ਤੁਹਾਡਾ ਕੱਲ?
ਕੱਲ੍ਹ ਵਾਲਾ ਟੂਰ,
ਕੱਲ ਘਰ ਤੇ ਆਏ ਜਦ?
ਹਾਂ, ਆਉਂਦੇ ਆਉਂਦੇ ਰਸਤੇ ਟੂਰ ਵਧੀਆ ਰਿਹਾ।
ਵਧੀਆ।
ਹਾਂ, ਸਾਰਿਆਂ ਨੇ ਵੀਡੀਓ ਦੇਖੀਆਂ ਸਾਰਿਆਂ ਨੇ, ਚੱਲ ਰਿਹਾ ਤਾਂ ਐਨ ਵਧੀਆ।
ਅੱਛਾ, ਅੱਗੇ ਦਾ ਟੂਰ ਕਿੱਥੇ ਦਾ ਫਿਰ?
ਹੁਣ ਟੂਰ ਜਾਣਾ, ਮੈਂ ਹਾਂਗਕਾਂਗ ਜਾ ਰਿਹਾ ਤਿੰਨ ਤਰੀਕ ਨੂੰ।
ਨਹੀਂ ਨਹੀਂ, ਇੱਥੇ ਹਿਮਾਚਲ 'ਚ।
ਹਿਮਾਚਲ 'ਚ ਨਹੀਂ ਹੋਰ ਕਿਸੇ ਪਾਸੇ ਘੁੰਮਣਾ।
ਹਾਂ,
ਹੁਣ ਤਾਂ ਅਸੀਂ ਅੰਬ ਦੇਖਦੇ, ਤੇਰੇ ਕੋਲ ਅੰਬ ਹੈਗੇ ਮੋਟੇ ਮੋਟੇ ਕਿ ਨਹੀਂ?
ਅੰਬ ਹੈਗੇ ਮੋਟੇ ਮੋਟੇ, ਲੈ ਜਾ।
ਯਾਰ ਮੈਂ ਉਹ ਕਰਨਾ ਯਾਰ, ਮੈਂ ਚਟਣੀ ਪਾਉਣੀ ਯਾਰ। ਉਹ ਦੂਏ ਪਤਾ ਐ ਜਦ ਲੱਗੇ ਉੱਥੇ ਘਰੇੜਨ, ਗੁਠਲੀ ਉਹ ਆਈ ਜਾਂਦੀ ਵਿੱਚ ਆ, ਉਹ ਆਈ ਨਹੀਂ ਉੱਪਰ।
ਨਾ ਨਾ, ਹੈਗੇ ਮੋਟੇ ਮੋਟੇ ਅੰਬ, ਲੈ ਜਾ ਜਿੰਨੇ।
ਬਾ ਠੀਕ ਹੈ, ਫੇਰ ਤਾਂ ਸਵਾਦ ਆ ਗਿਆ ਗੱਲ ਦਾ, ਹੋਰ ਕਿਆ ਚਾਹੀਦਾ ਬਾਬੇ। ਹੈਂ, ਉਹੀ ਤਾਂ ਹੁਣ ਅੰਬ ਦੀ ਚਟਣੀ ਪਾਉਣੀ ਹੈ।
ਮਿੱਠੀ।
ਹਾਂ, ਹਾਂਗਕਾਂਗ ਵਾਲਾ ਮੇਰਾ ਜਿਹੜਾ ਚਾਚਾ, ਉਹ ਵੀਡੀਓ ਦੇਖਦਾ ਮੇਰੀਆਂ ਪੂਰੀਆਂ।
ਹਾਂ ਹਾਂ। ਅੱਛਾ।
ਉਹ ਕਹਿੰਦਾ ਵੀ ਜਾ ਕੇ ਚਟਣੀ ਉੱਥੇ ਪਾਉਣੀ ਹੈ, ਫਿਰ ਮੇਰੇ ਕੋਲੋਂ ਲੈ ਕੇ ਆਉਣੀ ਹੈ।
ਹਾਂ ਹਾਂ। ਅੱਜ ਹਾਂਗਕਾਂਗ ਜਾਣੀ ਚਟਣੀ, ਹਿਮਾਚਲ ਦਾ ਅੰਬ ਜਾਊਂਗਾ ਫਿਰ ਹਾਂਗਕਾਂਗ।
ਹਾਂਗਕਾਂਗ ਜਾਣੀ ਹੈ। ਹਾਂ, ਹਿਮਾਚਲ ਦਾ ਅੰਬ ਜਾਊਂਗਾ ਰਿੰਕੂ ਦਾ।
ਹਾਂ,
ਹੁਣ ਹੁਣ ਰਿੰਕੂ ਨੇ ਹਾਂ ਕਰਤੀ ਕਿ ਰਿੰਕੂ ਦਾ ਅੰਬ ਜਾਊਗਾ ਉੱਥੇ ਨੂੰ, ਹਾਂਗਕਾਂਗ ਜਾਊਗਾ।
ਹਾਂਗਕਾਂਗ ਜਾਊਂਗਾ।
ਅੱਛਾ, ਇਹ ਤੇ ਕਹਾ ਹੁਣ ਉਹ ਪਾਰਟ ਬਣ ਗਿਆ, ਇਹ ਪਾਰਟ ਦੇ ਬਾਅਦ ਵਿੱਚ ਉਹ ਹੋ ਗਿਆ। ਓਕੇ, ਚੱਲ ਮੇਰੇ ਭਾਈ, ਇਹ ਆ ਲੈ।
ਕੰਪਲੀਟ ਹੋ ਗਿਆ ਹੁਣ। ਛੇ ਬਣ ਗਏ ਪੱਥਰ ਹੁਣ।
ਚੱਲ ਮੇਰੇ ਭਾਈ,
ਇਹ ਛੇ ਪੱਥਰ ਹੋ ਗਏ ਹੁਣ।
ਇਹ ਛੇ ਹੋ ਗਏ। ਹਾਂ, ਛੇ ਹੋ ਗਏ। ਵਾਹ ਜੀ ਵਾਹ। ਚੱਲ ਮੇਰੇ ਭਾਈ। ਚਾਚੇ, ਸਵਿਸ ਬੈਂਕ 'ਚ ਗੱਲ ਕਰਨੀ ਪੈਣੀ ਇਹਦੇ ਗਾਣੇ, ਜਿਹੜੇ ਹਿਸਾਬ ਦਾ ਕੰਮ ਚੱਲਦਾ। ਅੱਜ ਦੀ ਵੀਡੀਓ ਸ਼ੁਰੂ ਕਰੀਏ, ਬਾਰਾਂ ਤੇਰਾਂ ਮਿੰਟ ਦੀ ਵੀਡੀਓ ਹੋਈ ਆ, ਰੁਪਈਏ ਛਾਪਤੇ ਬਾਈ ਨੇ ਉਧਰ।
ਹਾਂ,
ਹਾਂ, ਖੜੇ ਖੜੇ ਹੀ ਦੇਖਦੇ ਦੇਖਦੇ ਆਪਣੇ।
ਉਹ ਪੱਥਰ ਹੀ ਖਰਾਬ ਹੋ ਗਿਆ,
ਅੱਛਾ, ਇੱਕ ਖਰਾਬ ਹੀ ਹੋ ਗਿਆ ਉਹ।
ਇੱਕ ਖਰਾਬ ਹੋ ਗਿਆ।
ਅੱਛਾ, ਐਂ ਵੀ ਹੋ ਜਾਂਦਾ ਕੰਮ ਹਨਾ, ਵਿੱਚ ਨੂੰ ਨਜ਼ਰ ਲੱਗ ਗਈ ਹੈ ਨਾ।
ਐਂ ਵੀ ਹੋ ਜਾਂਦਾ। ਨਹੀਂ ਨਹੀਂ, ਇੰਨਾ ਕੁ ਚੱਲਦਾ ਫਿਰ ਬੁਲਟ।
ਹਾਂ, ਇੰਨਾ ਕੁ ਤਾਂ ਚੱਲਦਾ ਰਹਿੰਦਾ। ਘਾਟਾ ਤਾਂ ਦੋਹੇ ਬਰਾਬਰ ਹੀ ਪਿਆ, ਉਹਨੂੰ ਵੀ ਘਾਟਾ ਪਿਆ, ਕੰਪਨੀ ਨੂੰ ਵੀ ਘਾਟਾ ਪੈ ਗਿਆ ਇੱਧਰ।
ਖੁੱਲਾ ਤਾਂ ਪਹਿਲੇ ਹੀ ਖੁੱਲਾ ਤਾਂ ਨਾ ਪਹਿਲਾਂ ਹੀ, ਵਿੱਚ ਪਾੜ ਖੁੱਲਾ ਤਾਂ ਇਹਦਾ।
ਹਾਂ, ਇਹ ਮੈਨੂੰ ਜ਼ਿਆਦਾ ਹੀ ਬੋਦਾ ਲੱਗੀ ਜਾਂਦਾ ਹੈਂ।
ਇਹ ਇੱਧਰ ਘੁੰਮੇ ਆਓ ਨਾ ਕਦੀ ਕਸੌਲੀ ਕਨੀ, ਕਸੌਲੀ ਕਸੂਲੀ ਘੁੰਮੇ ਆਓ
ਕਸੌਲੀ ਦਾ ਯਾਰ ਪਲਾਨ ਬਣਦਾ ਤਾਂ ਹੈਗਾ ਤਾਂ ਯਾਰ।
ਤੇ ਘੁੰਮੇ ਆਓ ਕਸੌਲੀ।
ਯਾਰ ਹੁਣ ਕਿਆ ਕਰਾਂ ਮੈਂ, ਹੁਣ ਸਾਡੇ ਕੋਲ ਟਾਈਮ ਘੱਟ ਆ। ਕੱਲ੍ਹ ਨੂੰ ਹੈਗਾ ਸੰਡੇ, ਪਰਸੋਂ ਨੂੰ ਇਹਦੀ ਹੈਗੀ ਆ ਉਹ ਇਹਦਾ ਪਾਸਪੋਰਟ ਬਣਾਉਣਾ, ਇਹਦਾ ਅਪੁਆਇੰਟਮੈਂਟ ਆ ਉਹਦੀ ਆਈ ਵੀ, ਤਾਂ ਕੱਲ੍ਹ ਸ਼ਾਮ ਨੂੰ ਸਾਨੂੰ ਨਿਕਲਣਾ ਪੈਣਾ ਜ਼ਰੂਰੀ।
ਅੱਛਾ, ਨਾ ਕੱਲ ਸਵੇਰੇ ਜਾਓ ਕਸੌਲੀ, ਕਸੌਲੀ ਦੇ ਘੁੰਮ ਕੇ ਉਧਰ ਨੂੰ ਨਿਕਲ ਜਾਓ ਕਾਲਕਾ ਨੂੰ।
ਉਹ ਤਾਂ ਨਿਕਲ ਸਕਦੇ ਹਾਂ।
ਹਾਂ
ਕਾਲਕਾਂ ਦੇ ਨਾਲ ਇਹ ਨਾ ਥੋੜ੍ਹਾ ਜਿਹਾ ਉੱਪਰ ਜਾ ਕੇ ਇੱਕ ਸਨੋ ਮੈਜਿਕ ਆਫ ਆਈਸ ਦਾ, ਉੱਥੇ ਜਾ ਕੇ ਆਇਆ ਮੈਂ ਪਰਸੋਂ ਚੌਥੇ ਜੇ ਮੁੰਡੇ ਨੂੰ ਲੈ ਕੇ ਆਪਣੇ ਨੂੰ।
ਹੂੰ
ਉਹਨਾਂ ਨੇ ਨਾ ਡੇਢ ਸੌ ਫੁੱਟ ਇੱਕ ਪਾਸੇ ਨੂੰ ਨਾ, ਸੌ ਫੁੱਟ ਇੱਕ ਪਾਸੇ ਨੂੰ ਨਾ ਇੱਕ ਰੂਮ ਹੈ,
ਹਾਂ।
ਵਿੱਚ ਬਰਫ਼ ਜਮਾਈ ਪਈ ਹੈ।
ਅੱਛਾ,
ਘੁੰਮੋ, ਐਂ ਲੱਗਦਾ ਸ਼ਿਮਲੇ 'ਚ ਘੁੰਮਦੇ, ਕਿੱਥੇ ਘੁੰਮਦੇ ਆ।
ਬੋਲੋ।
ਡੀਜੇ ਲਾਇਆ ਵਾ ਅੰਦਰ, ਡੀਜੇ ਪਰ ਨੱਚਣਾ ਹੈ, ਥੱਲੇ ਇੰਨੀ ਇੰਨੀ ਬਰਫ਼ ਪੈਰ ਜਾਂਦਾ ਗਿੱਟੇ ਗਿੱਟੇ ਸਨ ਬਰਫ਼ ਦੇ ਵਿੱਚ।
ਹਾਂ, ਸਵਿਮਿੰਗ ਪੂਲ ਵੀ ਜਿੱਥੇ
ਸਵੀਮਿੰਗ ਪੂਲ, ਸਵੀਮਿੰਗ ਪੂਲ ਨਹੀਂ ਹੈਂ?
ਸਿੰਗਲ ਰੋਡ ਜਿਹੜਾ ਸਿੰਗਲ ਰੋਡ।
ਹਾਂ, ਸਿੰਗਲ ਰੋਡ 'ਤੇ ਆ, ਹਾਂ, ਬਣਾਇਆ ਹੋਇਆ ਉੱਥੇ।
ਹਾਂ ਹਾਂ ਹਾਂ, ਕਸੌਲੀ ਤੇ ਥੱਲੇ ਜਾਬਲੀ।
ਉਹ ਜਬਲੀ ਹੈ, ਜਬਲੀ ਜਬਲੀ ਜਾਬਲੀ, ਹਾਂ ਜਾਬਲੀ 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 ਉੱਥੇ ਹੈ ਉਹਦੇ।
ਹਾਂ, ਘੁੰਮ ਕੇ ਆਓ ਕਸੌਲੀ ਫਿਰ, ਕਸੌਲੀ ਦਾ ਨਜ਼ਾਰਾ ਲਓ।
ਕਸੌਲੀ ਦਾ ਬਣਦਾ ਯਾਰ ਮੇਰਾ ਮੂਡ ਜਿਹਾ, ਜਾਣ ਨੂੰ ਜੀ ਤਾਂ ਕਰਦਾ।
ਗਏ ਕਦੀ ਪਹਿਲਾਂ?
ਨਹੀਂ, ਕਦੇ ਗਿਆ ਨਹੀਂ ਮੈਂ ਵੀ ਤੈਨੂੰ ਗੱਲ ਕਹਾਂ। ਇੱਥੇ ਤੇ ਕਿੰਨੇ ਕਿਲੋਮੀਟਰ ਪੈਂਦਾ
ਫਿਰ ਤਾਂ ਜਾਓ ਯਾਰ। ਇੱਥੇ ਤੇ ਪੈਣਾ ਤੇਰਾ ਵੀਹ ਤੀਹ ਤੀਹ ਕਿਲੋਮੀਟਰ।
ਉਰੇ ਤੇ
ਹਾਂ,
ਹੈਂ?
ਦਸ ਕਿਲੋਮੀਟਰ ਫੱਟਾ।
ਫਿਰ ਅੰਬ ਦੇ ਕੇ ਘਰ ਦੇ ਨੂੰ ਨਿਕਲੀਏ।
ਘਰਦਿਆਂ ਨੂੰ ਅੰਬ ਦੇ ਕੇ ਉਹਦਾ ਉਹਨਾਂ ਨੇ ਕਰਨਾ ਆਪਣਾ ਕੰਮ,
ਉਹਨਾਂ ਨੂੰ ਕੰਮ ਲਾਓ।
ਹੈਂ, ਉਰੇ ਵੀਡੀਓ ਕੌਣ ਬਣਾਊਗਾ ਫਿਰ
ਆਪਾਂ ਤਾਂ ਆਪਣਾ ਚੱਲਦੇ ਹਾਂ।
ਹਾਂ, ਸੁੱਖੋ ਭੈਣ ਜੀ।
ਚਾਚੇ ਦੇ?
ਸੁੱਖੋ ਨੂੰ ਦੇ ਜਾਂਗੇ।
ਇੱਦਾਂ ਕਰੋ ਨਾ, ਉਹਨਾਂ ਨੂੰ ਅੰਬ ਦੇ ਦੇ ਕੇ ਕੰਮ ਲਾ ਦਿਓ, ਉਹਨਾਂ ਨੂੰ ਤੁਸੀਂ ਘੁੰਮ ਆਓ।
ਹਾਂ, ਹੋ ਸਕਦਾ।
ਹਾਂ,
ਉੱਥੇ ਘੁੰਮਣ ਨੂੰ ਕੋਈ ਖਾਸ ਜਗ੍ਹਾ ਦੇਖਣ ਵਾਲੀ?
ਕਈ ਜਗ੍ਹਾ ਉੱਥੇ
सुसाइड पॉइंट बहुत
ਫਿਰ ਤੇਰੇ ਕੋਲ ਟਾਈਮ ਹੈਗਾ?
ਹੈ।
ਤੇਰੇ ਕੋਲ ਟਾਈਮ ਹੈਗਾ?
ਮੇਰੇ ਕੋਲ ਵੀ ਟਾਈਮ ਹੈਗਾ, ਜਾਣਾ ਵੀ।
ਜੇ ਮੈਂ ਦੇਖ ਜਾ ਕੇ ਪਹਿਲਾਂ, ਹੁਣ ਮੈਂ ਤੈਨੂੰ ਯੈਸ ਨਹੀਂ ਕਰਦਾ, ਪਹਿਲਾਂ ਮੈਂ ਜਾ ਕੇ ਦੇਖਾਂ ਬੀਬੀਆਂ ਭੈਣਾਂ ਉਲਝਦੀਆਂ ਕਿ ਨਹੀਂ ਉਲਝਦੀਆਂ।
ਹਾਂ ਹਾਂ,
ਅੰਬ ਅੰਬ ਲੈ ਕੇ ਜਾਊਂਗਾ ਉਹਨਾਂ, ਅੰਬ ਲੈ ਕੇ, ਜੇ ਤਾਂ ਉਲਝ ਗਈਆਂ ਵੀ ਦੋ ਘੰਟੇ ਤਾਂ ਨੀਚੇ ਹੋ ਗਈ, ਫਿਰ ਤਾਂ ਨਿਕਲ ਚੱਲਾਂਗੇ।
ਮੈਂ ਤਾਂ ਕਹਿੰਦਾ ਬੀਬੀਆਂ ਭੈਣਾਂ ਨੂੰ ਘੁਮਾ ਲਿਓ।
ਯਾਰ ਜਦ ਸਾਨੂੰ ਪਤਾ ਤਾਂ ਹੈ ਨਹੀਂ, ਤੈਨੂੰ ਲਿਜਾਣ ਦਾ ਤਾਂ ਮਤਲਬ ਹੈ ਪਹਿਲਾਂ ਤਾਂ ਵੀ ਤੂੰ ਉੱਥੇ ਆਹ ਚੀਜ਼ ਦੇਖ, ਇੱਥੇ ਆਹ ਚੀਜ਼ ਹੈ, ਸਾਨੂੰ ਨੌਲੇਜ ਨਹੀਂ। ਜਦ ਬਗੈਰ ਨੌਲੇਜ ਤੇ ਤੁਰ ਕੇ ਜਾ ਕੇ ਫਾਇਦਾ ਕਿਆ? ਉੱਥੇ ਜਾ ਕੇ ਉਹੀ ਝਾਕ ਕੇ ਕਿ ਜੇ ਪੱਥਰ ਜੇ ਕੋਲ ਜਾ ਕੇ ਖੜ ਕੇ ਮੁੜਿਆ, ਪਤਾ ਕਹਿਣਾ ਤੂੰ ਉਹ ਨਹੀਂ ਦੇਖ ਕੇ ਆਇਆ, ਤੂੰ ਉਹ ਨਹੀਂ ਦੇਖ ਕੇ ਆਇਆ, ਫਿਰ ਸਾਨੂੰ ਪਤਾ ਨਹੀਂ ਲੱਗਣੀ ਗੱਲ ਦਾ।
ਹਾਂ, ਆ ਤਾਂ ਹੈ।
ਇਹ ਵੀ ਗੱਲ ਹੋ ਜਾਂਦੀ ਹੈ ਨਾ, ਇਹ ਕਹਾਣੀ ਆ।
ਹਾਂ,
ਪਹਿਲਾਂ ਮੈਂ ਹਾਲ ਤੈਨੂੰ ਯੈਸ ਨਹੀਂ ਕਰਦਾ, ਮੈਂ ਘਰਾਂ ਜਾਂਦਾ ਇੱਕ ਵਾਰ ਤੇਰੇ ਕੋਲ, ਹਾਂ ਸੈਟਿੰਗ ਕਰਨੀ ਪੈਣੀ ਪਹਿਲਾਂ।
ਸੈਟਿੰਗ ਕਰ ਲਓ।
ਪਰ ਤੂੰ ਮੈਨੂੰ ਹੁਣ ਅੰਬ ਕਿੱਥੇ ਦਊਂਗਾ ਕਿ ਮੈਂ ਟੋਟਾ ਮੰਗਵਾਵਾਂ ਘਰ ਤੇ ਇਹਨਾਂ ਤੇ?
ਹਾਂ,
ਜਾਂ ਫਿਰ ਜਾ ਘਰ ਤੇ ਕੱਢ ਚੱਕ ਲਿਆ ਕੋਈ ਕਟਾ ਜਾ ਜਾ ਕੇ ਜਾ, ਉਹ ਮ- ਅੰਬ ਜੇ ਲੈ ਕੇ ਜਾਣੇ ਜਿਹੜੀ ਚਟਨੀ ਵਾਸਤੇ ਹੋਊਗਾ।
ਕਿਆ ਥੈਲਾ ਥੈਲਾ ਤਾਂ ਹੋਣਾ। ਹਾਂ,
ਚਲੋ ਬਸ ਇਹ ਤਾਂ ਗੱਲੇ ਬਣ ਜੂਗੀ, ਫਿਰ ਕੀ ਚੱਕਰ ਆ। ਚੱਲ ਨਾਲੇ ਤੇਰੇ ਉਹ ਦੇਖੀਏ ਥੱਲੇ ਜਿਹੜੇ ਤੇਰੇ ਟਮਾਟਰ ਟਮੂਟਰ ਲਾਏ ਹੋਏ ਆ। ਬਾਈ ਤੇਰੇ ਨੋਟ ਬਣ ਰਹੇ ਆ, ਅਸੀਂ ਤਾਂ ਗੱਲਾਂ ਵਾਲੇ ਆ।
हाँ,
ਹੈਂ, ਤੂੰ ਤਾਂ ਗੱਲਾਂ ਸ- ਸੋਹਣਾ, ਤੂੰ ਵੀ ਬਸ ਗੱਲਾਂ ਜੇ ਚ ਪਾ ਕੇ ਸਾਨੂੰ ਉਰੇ ਖੜਾ ਰੱਖਿਆ ਸਵੇ ਸਬੈਂਕ ਜਿਹੀ ਵਾਲੀਆਂ ਗੱਲਾਂ
ਤੁਹਾਡੇ ਗੱਲਾਂ
नहीं, मैं आराम कर रहा था, आपके कारण मेरे सौ पत्थर हो गए।
ਕਰਕੇ। ਹਾਂ, ਤੇਰੇ ਤਾਂ ਰੁਪਈਏ ਬਣਦੇ ਭਾਈ, ਅਸੀਂ ਤਾਂ ਗੱਪੇ ਤੇ ਹਾਂ
ਤੁਹਾਡੇ ਗੱਲਾਂ ਦੇ ਪੈਸੇ ਬਣ ਬਣ ਗਏ, ਬਣ ਗਏ, ਬਣ ਗਏ। ਨਹੀਂ ਨਹੀਂ, ਤੇਰੇ ਵੀ ਤਾਂ ਗੱਲਾਂ ਦੇ ਪੈਸੇ ਬਣ ਰਹੇ ਆ।
और गल
ਗੱਲਾਂ ਦੀ ਵਾਏ ਬਣਦੇ ਆ।
ਗੱਲਾਂ ਦਾ ਹੀ ਹੈ।
ਗੱਲ ਤੇਰੀ ਤੋੜਾਉਂਦੇ ਆ, ਤੂੰ ਵੀ ਗਿੱਟਿਆਂ ਪਰ ਮਾਰਿਆ ਤਾਂ ਮੇਰੇ ਵਗੇ ਕਿ
ਹਾਂ, ਲੋਕਾਂ ਨੇ ਤੇਰੀ ਵੀਡੀਓ ਦੇਖਣੀ ਤਾਂ ਗੱਲਾਂ ਦੇ ਪੈਸੇ ਬਣ ਰਹੇ ਤੇਰੇ।
ਨਾ। ਆਪਾਂ ਜਨ ਜਨਰਲ ਨੌਲੇਜ ਦਿੱਤੀ ਯਾਰ ਪੱਥਰ ਦੀ ਪੂਰੀ ਆਪਾਂ ਨੇ ਉਹਨਾਂ ਨੂੰ।
ਹਾਂ
ਜਿਹੜਾ ਕੋਈ ਦੇ ਪੱਥਰ ਲੈਣੇ ਵਾਲਾ ਹੋਇਆ, ਚਾਹਵਾਨ ਹੋਇਆ, ਸੰਪਰਕ ਕਰ ਸਕਦੇ ਆ ਭਾਈ।
ਹਾਂ,
ਸੰਪਰਕ ਨੰਬਰ ਤਾਂ ਹੁਣ ਤੁਹਾਨੂੰ ਕਿਆ ਦਈਏ, ਪਹਾੜ ਦੇ ਵਿੱਚ ਜਿੱਥੇ ਮਰਜ਼ੀ ਲੈ ਲਿਓ। ਜੇ ਹੁਣ ਕਿਤੇ ਅਮਰੀਕਾ ਵਾਲੇ ਕਹਿਣ ਵੀ ਹੁਣ ਇੱਥੇ ਤੇ ਕਿੱਥੇ ਮੰਗਾ ਲੂਓ ਜਹਾਜ਼ ਵਿੱਚ ਉਹ। ਅੱਛਾ, ਆਹ ਹੈ ਤੇਰਾ ਨੇਪਾਲੀ ਭਾਈ ਸਾਹਿਬ ਹੈ। ਇਹ ਕੀ ਚੱਕ ਲਿਆ ਹੁਣ?
ਇਹ ਚੀਲ ਦੇ ਪੱਤੇ, ਉਹਦੇ ਕੋਲ ਅਦਰਕ।
ਅੱਛਾ, ਅਦਰਕ ਦੇ ਉੱਪਰ ਵਿਛਾਣੇ ਜਿਹੜੇ, ਕਿਆ ਬਾਤ ਹੈ।
ਤੇ ਇਹਦੇ ਮੈਂ ਇੱਕ ਤਾਂ ਕੀੜਾ ਨਹੀਂ ਲੱਗਦਾ, ਬਿਮਾਰੀ ਨਹੀਂ ਲੱਗੂਗੀ।
ਹਾਂ, ਓਕੇ।
ਦੂਸਰਾ ਭਾਅ ਨਹੀਂ ਦਬਣਾ,
ਨਾਲੇ ਉੱਪਰ ਤੇ ਮਤਲਬ ਧੁੱਪ ਨਹੀਂ ਪਊਗੀ, ਉਹਦੇ ਥੱਲੇ ਸਿੱਲਾ ਜਿਹਾ ਰਹੂਗਾ ਹਨਾ ਮੌਸਮ ਨਾ।
ਫਿਰ ਰਹੂੰਗਾ, ਨਾਲੇ ਫਿਰ ਇਹਦੇ ਨਾਲ ਬਿਮਾਰੀ ਨਹੀਂ ਲੱਗਦੀ ਕੋਈ ਸੌਖੀ।
ਹਾਂ ਹਾਂ ਹਾਂ, ਇਹ ਵੀ ਗੱਲ ਠੀਕ ਹੈ।
ਉਹ ਵੀ ਮੋਟੇ।
ਇਹਦੇ ਕਿਤੇ ਉਹ ਹਾਂ ਉਹ ਹੈਗੇ ਮੋਟੇ ਹਨਾ, ਕਿ ਆ ਵੀ ਆ ਵੀ ਮੋਟੀ ਆ।
ਹਾਂ, ਆਹੋ,
ਹਾਂ, ਚਟਣੀ ਵਾਸਤੇ ਚਾਹੀਦਾ ਯਾਰ ਗਿੱਦੋ ਜਿਹੇ ਵਾਲੇ ਚਾਹੀਦੇ ਥੋੜੇ ਜੀ, ਗਿੱਦੋ ਜ਼ਿਆਦਾ ਹੋਵੇ। ਹੂੰ ਸੱਚ ਇਹਦੇ ਪਰ ਤਾਂ ਪੱਤੇ ਘੱਟ, ਅੰਬ ਜ਼ਿਆਦਾ ਲੱਗਦੇ ਮੈਨੂੰ
ਹਾਂ।
ਹਨਾ। ਲਿਆ ਫਿਰ ਤੂੰ ਬਾਈ ਬਣ ਕੇ ਉਹ ਥੱਲੇ ਤੇ ਸਾਨੂੰ ਕੱਟਾ ਜਿਹਾ ਲਿਆ ਤੇ ਪਰ ਤੇਰੇ ਮੈਂ ਫਸਲ ਬਾਅਦ ਚ ਦੇਖੀ, ਪਹਿਲਾਂ ਝਾੜੇ ਲਈਏ ਇਹ।
ਹੂੰ, ਪਹਿਲਾਂ ਝਾੜੇ ਨਹੀਂ ਹੈ।
ਚੱਲ ਫਿਰ ਚਾਚੇ ਚੜੋ ਪਰ ਘਰ ਵੀ ਇਕੱਠੇ ਆੜੀ ਓਏ। ਹਾਂ, ਇੱਦਾਂ ਹੈ ਫਿਰ ਗੱਲਬਾਤ ਲੈ। ਆਪਾਂ ਨੇ ਹਲ ਹੋਰ ਸੋਚਦੇ ਤੇ ਵੀ ਉਹ ਦੇਖ ਕੇ ਆਉਣਾ, ਉਹ ਦੇਖ ਕੇ ਆਉਣਾ ਜਾ ਕੇ ਅੰਬ। ਹੈਂ ਬਾ ਇੱਥੇ ਇੱਥੇ ਮਸਲਾ ਹੱਲ ਹੋ ਗਿਆ।
ਨਹੀਂ ਆਰੇ
ਹੈਂ,
ਉਹ ਥੱਲੇ ਬੈਠ ਆ ਜਾ ਮਾੜਾ ਜਿਹਾ, ਮੈਂ ਚੜਾ ਉੱਪਰ।
ਉਹ ਖੜੀ ਉਹ ਛਰੇ ਚੜਾ ਦੇ ਮੜੇ ਚਾਚੇ ਨੂੰ ਉੱਪਰ ਯਾਰ।
ਮੈਨੂੰ ਚੜਾ ਪਹਿਲਾਂ, ਆ ਜਾ। ਉਹ ਯਾਰ ਤੂੰ ਥੱਲੇ ਬੈਠ ਪਹਿਲਾਂ, ਉਰੇ ਆ ਜਾ।
ਹਾਂ, ਬਸ ਇੱਥੇ ਪੈਰ ਰੱਖ ਗਿਆ ਚਾਚਾ ਉੱਪਰ। ਚੱਲ ਮੇਰੇ ਭਾਈ, ਬਣ ਗਈ ਗੱਲਬਾਤ।
ਥੱਲੇ ਹੀ ਲਮਕ ਰਹੇ, ਥੱਲੇ ਕਰੇ
ਹੈਂ, ਹਾਂ, ਜਿਹੜੇ ਥੱਲੇ ਹੈਗੇ ਥੱਲੇ ਵਾਲੇ ਲੈ ਲੈ, ਬਸ ਚਾਚੇ ਨੂੰ ਪਤਾ ਹੀ ਆ। ਆ ਬਸ ਚੱਕ ਲੈ, ਪੱਕਾ ਹੈ? ਉਹ ਸਵਾਦ ਆ ਗਿਆ ਓਏ। ਬਣੀ ਹੈ ਕੱਚੇ ਜਿਹੇ ਟਾਈਪ ਚ, ਪੈਲ ਪਾਉਣੇ ਵਾਲੀ ਆ, ਉਹ ਨਹੀਂ ਹੈ ਪੱਕਾ ਨਹੀਂ ਹਲੇਗਾ ਇਹ।
ਕੱਚਾ
ਤੂੰ ਆਹ ਜਿਹੜੇ ਹੈਗੇ ਥੱਲੇ ਤੇ ਥੱਲੇ ਤੋੜ ਲੈ ਨਾ ਵੀ ਚਾਚੇ। ਹੁਣ ਆਪਾਂ ਸੋਚਦੇ ਤੇ ਵੀ ਉੱਥੇ ਤੇ ਤੋੜ ਕੇ ਲਿਆਉਂਗੇ, ਐਂ ਕਰੂੰਗੇ, ਉਹ ਕਰੂੰਗੇ, ਆਪਣਾ ਮਸਲਾ ਹੱਲ ਹੋ ਗਿਆ। ਧੰਨਵਾਦ ਰਿੰਕੂ ਦਾ। ਨਾਲੇ ਚਾਹੇ ਚੂਹੇ ਜਿੱਥੇ ਬਚੀ, ਨਾਲੇ ਹੋਰ ਨੂੰ ਬਚਾਈ। ਲੈ ਬਈ, ਬਣ ਗਈ ਗੱਲਬਾਤ ਪੂਰੀ। ਉਹ ਹਾਂਗਕਾਂਗ ਵਾਲੇ ਚਾਚੇ ਤੇਰੇ ਵਾਸਤੇ ਲੱਗੀ ਚਟਣੀ ਬਣਨ ਬਈ, ਮਿਹਨਤ ਲੱਗਿਆ ਹੋਇਆ ਕਰਨਾ ਚਾਚਾ ਅਛਰਾ ਮੈਂ ਹਲ ਭਾਈ ਸਾਰਿਆਂ ਦੇ ਹੱਥ ਲੱਗਣੇ ਆ। ਗਿਆਰਾਂ ਮੈਂਬਰੀ ਕਮੇਟੀ ਬਣੀ ਹੋਈ ਹੈ ਸਾਡੀ ਚਟਣੀ ਬਣਾਉਣ ਵਾਲੀ ਹੈ।
ਚਟਨੀ ਜਾਣੀ ਵੀ ਬਹੁਤ ਟੱਬਰਾਂ ਨੂੰ।
ਹਾਂ, ਚਲੋ ਹੁਣ ਮੈਂ ਬਾਅਦ ਵਿੱਚ ਸੰਪਰਕ ਵਿੱਚ ਆਉਂਦਾ ਤੁਹਾਡੇ। ਲਓ ਜੀ, ਤੇ ਐਨੇ ਕੁ ਹੋਰ ਆ ਗਿਆ। ਮਾਸੀ ਨੇ ਆਪਣੀ ਡਿਊਟੀ ਪਰ ਪੂਰੀ ਹੋ ਉਤਰ ਗਈ ਹੈ,
ਹੂੰ।
ਧੋਣ ਲੱਗ ਗਈ ਹੈ।
ਨੋ।
ਇਹ ਕਿਆ ਕਰਦੀਆਂ ਹੁਣ ਦੱਸ? ਓ ਅਸੀਂ ਅੰਬ ਤੋੜਦੇ ਰਹਿ ਗਏ ਉੱਧਰ, ਤੁਸੀਂ ਹਾਂ ਤੁਹਾਡੀ ਥਕਾਵਟਾਂ ਨਹੀਂ ਉਤਰੀਆਂ। ਨਿਕਲੋ ਬਾਹਰ, ਨਿਕਲੋ ਬਾਹਰ।
ਸੋਨੇ ਦੀਆਂ ਗੱਲਾਂ ਕਰਦੇ ਆ।
ਸੌਣੇ ਦੀਆਂ ਗੱਲਾਂ ਕਰਦੇ ਹੁਣ।
ਮਾਮੀ ਨੇ ਚੂੜੀ ਪਾਤੀ ਭਾਬੀ ਨੂੰ ਸੋਨੇ ਦੀ।
ਹਾਂ, ਕਿਹਨੇ?
ਮਾਮੀ ਨੇ।
ਅੱਛਾ, ਮਾਮੀ ਨੇ ਸੋਨੇ ਦੀ ਚੂੜੀ ਪਾਤੀ ਭਾਬੀ ਨੂੰ।
ਹੋਰ ਕਿਆ।
ਹਾਏ ਓ ਰੱਬਾ ਮੇਰਿਆ, ਕਥਾਓ।
ਆ ਲੈ। ਆ ਲੈ।
ਚੱਲ ਬਾਈ, ਆਪਾਂ ਤਾਂ ਸਫਲ ਹੋ ਗਏ। ਲਓ ਬਾਈ, ਦਿਖਾਈ ਤਾਂ ਦਿਖਾਈ ਤਾਂ
ਲਓ ਦੇਖ ਲਓ।
ਇਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਕਦ ਵੀਡੀਓ ਬਣਾਉਂਦਾ ਵੀਰਾ, ਕਦੇ ਕਦੇ ਕਿਆ ਕਰਦਾ, ਇਹੀ ਨਹੀਂ ਸੁਰ ਲੱਗਦਾ ਕਿ
ਆਹੋ ਫਿਰ ਤੁਸੀਂ ਵੀ ਤਾਂ ਜਦੇ ਜਦੇ ਟੁੱਟੀ ਵੀ ਲੈ ਕੇ
ਸਾਨੂੰ ਤਾਂ ਸਮਝ ਹੀ ਨਹੀਂ ਲੱਗਦੀ ਕਿ ਹੱਥ ਜਾਂ ਹੋਰੇ ਟੇਢਾ ਜਾਂ ਹੁੰਦਾ ਜਦ।
ਆਏ ਬੈਠੇ ਨੇ ਅਸੀਂ। ਜਦੋਂ ਪਤਾ ਲੱਗਦਾ ਸਾਨੂੰ ਵੀ ਆ ਗਏ।
ਚੂੜੀਆਂ ਪਵਾਤੀਆਂ ਤੈਨੂੰ ਹੈ।
ਅੰਬ ਲਿਆਏ।
ਅੰਬ ਲਿਆ, ਚੈੱਕ ਕਰੋ ਬਾਹਰ ਤੇ ਤੁਸੀਂ ਪ੍ਰੋਸੈਸ ਕਰੋ ਸ਼ੁਰੂ ਇਹਦਾ ਕੰਮ। ਅਸੀਂ ਅਚਾਰ ਵਾਲਾ ਅੰਬ ਤੋੜਨੇ ਦੀ ਕੋਸ਼ਿਸ਼ ਕਰਦੇ ਹਾਂ ਕਿਸੇ ਪਾਸੇ ਤੇ ਹੋਰ ਹੀ ਲੱਗਦਾ।
ਠੀਕ।
ਚਾਹ ਬਣ ਗਈ? ਹਾਂ, ਚਾਹ ਪੀ ਕੇ ਜਾਂਦੇ।
ਚਾਹ ਪੀ ਕੇ ਫੇਰ ਲੱਗਦੇ ਆ।
ਅਸੀਂ ਵੀ ਚਾਹ ਪੀਂਦੇ ਪਹਿਲਾਂ, ਕੋਈ ਗੱਲ ਨਹੀਂ। ਮਾਸੀ ਵਿਚਾਰੀ ਕੱਲੀ ਲੱਗੀ ਵੀ ਧੋਣ ਬਾਹਰ ਯਾਰ, ਸੁਖਵੀਰ ਇਹ ਥੋੜੇ ਨਾ ਗੱਲਾਂ ਹੈ।
ਮਾਸੀ ਨੂੰ ਤਾਂ ਕਾਲੀ ਬਹੁਤ ਆ।
ਮਾਸੀ ਹੂੰ
ਮੈਨੂੰ ਆਇਆ ਵੀ ਚਾਰ ਦਿਨ ਨਿਕਾਲ ਪਈ ਹੈ।
ਨਿਬੜ ਜਵੇ ਕੰਮ, ਹਾਂ ਛੇਤੀ ਕੰਮ ਨਿਬੜ ਜੇ, ਇਹ ਹੁੰਦਾ ਸਿਆਣਿਆਂ ਦਾ ਕੰਮ।
ਹਾਂ। ਹੋ ਹੋ ਬਸ ਆ ਲੱਗ ਰਹਾ ਹੈ ਨਾ।
ਹੈਂ? ਹਾਂ, ਦਾਗ ਵਾਲਾ ਕੋਈ ਨਹੀਂ, ਰੱਖ ਲੈ ਵਿੱਚ, ਜੇ ਚੀਰਨ ਲੱਗੇ ਜੇ ਸੁਥਰਾ ਹੋਇਆ ਤਾਂ ਠੀਕ ਹੈ, ਨਹੀਂ ਰਹਿਣ ਦਾਂਗੇ।
ਅੱਛਾ।
ਬਾਕੀ ਅਸੀਂ ਹੁਣ ਉਹ ਦੇਖਦੇ ਆਂ, ਉਹ ਦੂਈ ਉਹਦੇ ਅਚਾਰ ਵਾਲਾ ਵੀ ਤੋੜ ਲੈਂਦੇ ਆ ਨਾ, ਤੇ ਬਾਕੀ ਜੇ ਘਟਦਾ ਹੋਇਆ ਉਹਦੇ ਵਿੱਚ ਦੀ ਪਾ ਲਾਂਗੇ।
ਕਿੰਨੀ? ਹਾਂ
ਆਹੋ, ਜੇ ਘਟਦੇ ਹੋਏ, ਪਰ ਵੈਸੇ ਬਹੁਤ ਆ।
ਹਾਂ, ਬਹੁਤ ਹੈ।
ਹਾਂ, ਬੜੇ ਬੜੀ ਠੀਕ ਹੈ, ਠੀਕ ਹੈ, ਓਕੇ, ਚੱਲ ਠੀਕ ਹੈ, ਚੰਗਾ।
ਆਹੋ।
ਹਾਂ ਵੀ ਪਿਆ ਯਾਰ ਇੱਕ।
ਆਹ ਬਹੁਤ ਆ।
ਦੁਪਹਿਰ ਦਾ ਟਾਈਮ ਹੋ ਗਿਆ। ਮਾਸੀ ਕਹਿੰਦੀ ਆਈ ਆ ਲੰਗਰ ਛਕਿੰਗ। ਮਾਸੀ ਬੈਠੀ ਅੰਬੀਆਂ ਦੇ ਕੋਲ, ਸਾਰੀਆਂ ਧੋਤੀਆਂ, ਕੱਪੜੇ ਦੇ ਵਿੱਚ ਸੁਕਾਤੀਆਂ। ਜਿਹੜੀਆਂ ਪਹਿਲਾਂ ਇੱਕ ਝੋਲਾ ਜਿਹਾ ਲੈ ਕੇ ਆਂਦਾ ਤਾ, ਉਹਦੇ ਵਾਲਾ ਕੰਮ ਆ ਜਿਹੜਾ ਇੱਧਰ ਇਹਨੇ ਗ੍ਰਾਈਂਡ ਕਰਤਾ ਕੁਛ। ਇੱਕ ਇੱਕ ਭਰਤੀ ਕਿਆ ਭਰਿਆ ਉੱਥੇ ਅੰਦਰ? ਇੱਕ ਪਰਾਤ ਭਰ ਕੇ ਭੇਜਤੀ ਅੰਦਰ, ਹਨਾ।
ਪਰਾਤ ਭਰਤੀ। ਫਿਰ ਮਾਮੀ ਕਹਿੰਦੀ ਮੈਂ ਬਾਲਟੀ ਚ ਕੱਢ ਲਵਾਂ, ਉਹ ਬਾਅਦ ਦੁਬਾਰਾ ਬੇਲੀ ਕਰਕੇ ਦਊਂ।
ਵੀ ਪਰਾਤ ਤੁਹਾਨੂੰ ਵਿਹਲੀ ਕਰਕੇ ਦੇ ਦਿੰਦੇ।
ਹਾਂ,
ਹੂੰ ਚੱਕੋ। ਤੂੰ ਹੁਣ ਛਿੱਲਣ ਭਰਿਆ ਬਸ ਕੱਲੀ।
ਹੋਰ ਕਿਆ, ਹੁਣ ਜੇ ਛਿੱਲ ਲਓਗੇ ਤਾਂ ਹੀ ਕੱਦੂਕਸ ਹੋਊਗਾ।
ਬਾਕੀ ਟੱਬਰ ਕਿੱਥੇ? ਬੰਦੇ ਘੱਟ ਆ ਤੁਸੀਂ, ਮੈਂ ਤਾਂ ਸੁੱਤਾ ਪਿਆ ਹੀ ਰਹਿ ਗਿਆ ਅੰਦਰ।
ਖੇਡੇ ਹੋਏ ਆਲੇ ਦੁਆਲੇ ਨੂੰ
ਹੂੰ
ਖੇਡੇ ਹੋਏ ਆ।
ਚਲੋ ਫਿਰ ਤਾਂ ਠੀਕ ਹੈ। ਫਿਰ ਮੈਂ ਕਹਿੰਦਾ ਬਣੂਗੀ ਵੀ ਦੋ ਹਿੱਸਿਆਂ 'ਚ, ਮੈਨੂੰ ਲੱਗਦਾ ਜਿਹੜਾ ਹਾਲਾਤ ਲੱਗਦਾ।
ਦੋ ਵਾਰ ਬਣਾਉਣੀ ਪੈਣੀ ਆ।
ਨਹੀਂ, ਮੈਂ ਕਹਿੰਦਾ ਕੜਾਹਾ ਨਾ ਲਿਆਈਏ ਤੂੰ ਗੁਰਦੁਆਰੇ 'ਚ ਤੇ।
ਪਤਾ ਕਿਆ ਲੈ ਤਾਂ ਆਉਂਦੇ ਤੁਸੀਂ, ਕਿਵੇਂ ਰੱਖਦੇ ਹੋ, ਕਿੱਥੇ ਰੱਖਦੇ, ਕੋਈ ਉਹ ਬਣਾਉਣਾ ਪੈਣਾ ਤਾਂ ਨਾ ਉਹਦੇ ਵਾਸਤੇ ਵੀ।
ਹਾਂ,
ਗਰਮ ਫੇਰ ਉਹਨੇ ਸ਼ਾਮ ਤੱਕ ਨਹੀਂ ਹੋਣਾ।
ਉਹਦੇ ਵਾਸਤੇ ਤੂੰ ਐਂ ਕਹਿ ਵੀ ਦੋ ਚਾਰ ਦਿਨ ਰਹਿਣਾ ਪੈਣਾ ਉਰੇ, ਵੀ ਜਿੱਕਣਾ ਤੁਸੀਂ ਸੁੱਤੇ ਪਏ ਆ ਦੁਪਹਿਰ ਦੇ, ਸ਼ਾਮ ਹੋਣ ਵਾਲੀ ਹੋ ਗਈ, ਇਹ ਇੱਕਣਾ ਦਾ ਫਿਰ ਦੋ ਤਿੰਨ ਦਿਨ 'ਚ ਬਣਨਾ ਹੋਊਗਾ ਕੰਮ।
ਹੋਰ ਕਿਆ। ਹਾਂ, ਹਿੰਮਤ ਕਰਨੀ ਪੈਂਦੀ।
ਆ ਵੀ ਬੜੀ ਹਿੰਮਤ ਇਹ ਆ, ਨਾਲ ਦੀ ਨਾਲ ਖਾਈ ਜਾਂਦੇ ਆ ਤੁੱਕੇ ਸਮਝ ਕੇ।
ਨਾਲ ਦੀ ਨਾਲ ਫਿਲਟਰ ਹੋਈ ਜਾਂਦਾ।
ਹਾਂ,
ਇਹ ਛੇਲੂ ਬਿਮਾਰ ਹੋ ਜਾਣੇ।
ਬਿਮਾਰ ਹੋਏ ਜਾਣੇ
ਇੱਕ ਨਹੀਂ ਹੈਗਾ ਮਾ- ਮਾਸੀ ਅੰਦਰ ਤੇ ਉਹਨੇ ਵਾਰੋ ਵਾਰੀ ਛਿੱਲ ਕੇ ਆਏ ਤਾਂ।
ਖਾਸੇ ਜਣੇ ਖਾਂਦੇ ਹੈਗੇ, ਇੱਥੇ ਹੀ ਘੁੰਮਦੇ।
ਇੱਕ ਨੇ ਤਾਂ ਗਲ 'ਚ ਫਸਾ ਲਿਆ ਉਹਦਾ।
ਹਾਂ, ਇੱਕ ਨੇ ਗਲ ਚ ਫਸਾ ਲਿਆ।
ਮਾਮੀ ਗੱਲ ਆ ਕੀ ਮਾਮੀ?
ਮਾਮੀ ਕੜਾਹੀ ਧੋਦੇ ਆ।
ਮਾਮੀ ਕੜਾਹੀ ਨੂੰ ਅੰਦਰ ਤੇ ਧੋ, ਬਾਹਰ ਤੇ ਕਾਹਦੇ ਵਾਸਤੇ ਧੋਂਦੀ ਐ? ਅੱਛਾ, ਵੀ ਕਦੇ ਕਦੇ ਆਏ ਨਾ ਕਹਿ ਦੇਵੇ ਕੋਈ ਤੈਨੂੰ ਹਨਾ ਬਈ ਕੜਾਹੀ ਦੇ ਕਿਆ ਹਾਲਾਤ ਹੈ, ਟੌਰ ਕੱਢਣ ਲੱਗੀ ਵੀ ਕੜਾਹੀ ਦੀ ਹੈ।
ਜੇਕਣਾ ਤੋਂ ਲੱਗੀ ਵੀ ਨਾ ਕੁੜੀ, ਇਹ ਤਾਂ ਐਂ ਲੱਗਦਾ ਵੀ ਤੂੰ ਨਾਟਕ ਲੱਗੀ ਹੋਈ ਆ ਕਰਨ।
ਨਾਟਕ ਨਹੀਂ, ਮੈਂ ਹੀ ਕਰੀਆਂ ਉਹ ਜਿਹੜੀਆਂ ਪਹਿਲਾਂ ਵਾਲੀਆਂ।
ਨਾ ਉਹ ਮੈਨੂੰ ਪਤਾ ਬਸ ਇਹ ਤੇਰਾ ਨਾਟਕ ਹੈ ਇਹ।
ਕਿਆ ਕਾਲ ਕਰਵਾ ਕੇ
ਤੇ ਜਿੰਨੇ ਨੇ ਮੇਰੀ ਗੱਲ ਸੁਣ ਇਹ,
ਨਹੀਂ, ਕਿਹਨੇ ਕਰੀਆਂ?
ਅੱਛਾ ਇੱਧਰ ਸੁਣ ਮੇਰੀ ਗੱਲ, ਤੂੰ ਆਪ ਸੋਚ
ਲਿਆ ਨਹੀਂ ਆ।
ਵੀ ਜਿੱਦੀ ਇਹ ਵੀਡੀਓ ਬਣਨ ਲੱਗੀ ਆ, ਹੁਣ ਤਿੰਨ ਮਿੰਟ ਹੋ ਚੱਲੇ ਆ, ਦੋ ਗੁਠਲੀਆਂ ਕੱਢੀਆਂ ਤੈਂ।
ਉਹ ਉੱਥੇ ਦੇਖੋ ਕਿੰਨਾ ਢੇਰ ਲੱਗਿਆ ਹੋਇਆ।
ਅੱਛਾ ਇਹ ਤਾਂ ਪਹਿਲਾਂ ਦਾ ਹੋਣ ਵਾਲਾ।
ਨਾ ਆਏ ਜਾਂਦੀਆਂ ਦੇਖੋ,
ਇਹ ਆਹ ਐ ਨਹੀਂ ਵੇਟ ਕਰੀ।
ਅੱਛਾ ਐ ਮੈਂ
ਹਾਂ।
ਕੋਲ ਨਹੀਂ ਰੱਖਦੇ ਅਸੀਂ।
ਫਿਰ ਠੀਕ ਆ।
ਜੱਸੋ ਤੇਰੇ ਤਾਂ ਕਲਾਰੇ ਹੋ ਗਿਆ ਤਾਂ
ਉਹ ਮੈਨੂੰ ਮੇਰੇ ਮ- ਚੱਕਰ ਆਇਆ ਨਾ ਮੇਰਾ, ਹਾਂ ਪਤਾ ਨਹੀਂ ਲੱਗਿਆ
ਵੀਰ ਅਸਲ 'ਚ ਸੁੱਤਾ ਪਿਆ ਰਹਿ ਗਿਆ, ਅਸੀਂ ਕਰਤੀ ਜਦ ਨੂੰ।
ਪਤਾ ਨਹੀਂ ਲੱਗਿਆ।
ਮੈਨੂੰ, ਐ ਲੱਗਿਆ ਮੈਂ ਪਤਾ ਨਹੀਂ ਵੀਡੀਓ ਦੇਖ ਕੇ ਲੱਗ ਗਈ ਇਹ ਵੀ ਕਰਨ।
ਨਾ ਦੇਖੀ।
ਨਾ ਨਾ ਇਹ ਗੱਲਾਂ ਨਹੀਂ।
ਮੈਨੂੰ ਤਾਂ ਟੈਨਸ਼ਨ ਹੋ ਗਈ ਤੇ ਮੇਰੀ ਘਰ ਵਾਲੀ ਮਹਾਂ ਪਤਲੀ ਹੋ ਗਈ ਕੰਮ ਕਰ ਕਰਕੇ।
ਅੱਛਾ ਦੇਖਿਓ, ਮੈਂ ਤਾਂ ਹਲੇ ਇੰਨਾ ਕਰਿਆ ਵੀ ਨਹੀਂ ਹੈਗਾ,
ਹਾਂ ਮੈਨੂੰ ਸੁਪਨੇ 'ਚ ਐਂ ਲੱਗੀ ਕਿ ਤੂੰ ਮੇਰੇ ਕੋਲੇ ਬੈਠੀ ਸੀ ਉੱਥੇ।
ਮੈਂ ਇੰਨਾ ਕਰਿਆ ਨਹੀਂ ਹੈਗਾ, ਝੂਠ ਨਹੀਂ ਬੋਲਦੇ, ਪਰਮਾਤਮਾ ਨੂੰ ਜਾਣ ਦੇਣੀ ਹੈ।
ਹਾਂ
ਇਹੀ ਵਿਚਾਰੀ ਲੱਗੀ ਹੋਈ ਸੀ ਜੱਸੋ।
ਫਿਰ ਜਾਣੀ ਤੂੰ ਮੇਰੇ ਕੋਲੇ ਬੈਠੀ ਰਹੀ ਉੱਥੇ ਬਸ।
ਮਾਸੀ ਜਾਂਦੀ ਸੀ, ਮੈਨੂੰ ਝਟਕੇ ਦੀ ਮਾਰ ਕੇ ਆ ਜਾਂਦੀ ਸੀ।
ਸੱਚੀ ਉਹ ਗੱਲ ਆ, ਮੈਨੂੰ ਸੁਪਨਾ ਨਹੀਂ ਆਇਆ ਫਿਰ, ਉਹ ਸੱਚਾਈ ਦਾ ਕੰਮ ਫਿਰ ਉਹ ਔਖਾ ਹੀ ਆ ਕੰਮ।
ਚਾਹੇ ਸੱਚਾ ਕਰੋ ਜਾਂ ਝੂਠਾ ਕਰੋ।
ਮਾਸੀ ਇਹਨੂੰ ਝਿੜਕ ਕੇ ਰੱਖਿਆ ਕਰ, ਇੰਨੀ ਮੋਟੀ ਹੋ ਗਈ ਇਹ।
ਇਹ ਨਾ
ਇਹ ਨਾ ਬਿਮਾਰ।
ਹਾਂ ਇਹ ਨਾ ਹਾਂ ਬਿਮਾ ਬਿਮਾਰ ਆ ਜੀ ਇਹ, ਇਹ ਬਿਮਾਰ ਆ ਇਹ। ਔਖਾ ਹੀ ਕੰਮ ਹੈ ਬਾਈ,
ਹਾਂ, ਫਿਰ ਕੌਣ ਕਰੂਗਾ?
ਔਖਾ ਹੀ ਆ ਕੰਮ, ਔਖਾ ਹੀ ਆ।
ਬਸ।
ਹੂੰ ਉਹ ਮਾਮੂ ਉਹ ਰੱਖਣਾ ਇਹ ਇਹਦੇ ਗੱਲ ਆਪਾਂ ਨਾ, ਸੁਣ ਮੇਰੀ ਗੱਲ, ਇੱਕ ਟਰਾਈ ਕਰਕੇ ਦੇਖਣੀ ਇਹਨੂੰ ਕਾਹੇ ਚੀਜ਼ ਦੇ ਵਿੱਚ ਪਾ ਲੈ। ਜੇ ਇਹਦੇ ਗੱਲ ਉਹ ਸਾਫ਼ ਹੁੰਦਾ ਹੋਇਆ ਨਾ ਬਾਹਰ ਪਾਰ ਉਹ ਜਿਹੜੀ ਮਹਾਰਾਜ ਵਾਲੀ ਉਹ ਹੈ, ਤਾਂ ਇਹਦੀ ਗੱਲ ਆਪਾਂ ਸਾਫ਼ ਕਰ ਦੇਣੀ।
ਹਾਂ ਹਾਂ,
ਮੈਂ ਟਰਾਈ ਮਾਰ ਕੇ ਦੇਖਣੀ ਇਹਨੂੰ ਕਾਹੇ ਚੀਜ਼ 'ਚ ਪਾ ਲੈ,
ਅੱਛਾ, ਹੋ ਜੰਗ ਲੱਗਦੀ।
ਹਨਾ। ਅਰੇ ਉਤਰਦੀ ਹੈ ਨਾ ਇਹ, ਇਹਨੂੰ ਇਹਨੂੰ ਪਾ ਕਾਹੇ ਚੀਜ਼ ਕਾਹੇ ਚੀਜ਼ 'ਚ ਪਾ ਲੈ ਮਾਮਾ ਬਣ ਕੇ।
ਹੂੰ।
ਮੈਂ ਉੱਥੇ ਦੇਖੂੰਗਾ ਲੀਰ ਲਾ ਕੇ, ਜੇ ਸੈੱਟ ਹੁੰਦਾ ਹੋਇਆ ਕੰਮ ਅਸੀਂ ਕਰ ਦੇਣੀ ਆ ਸਾਫ਼ ਫਿਰ ਘੰਟਾ ਲਾ ਕੇ ਮੈਂ ਔਰ ਚਾਚੇ ਨੇ। ਚਾਚਾ ਕਿੱਧਰ ਹੈ? ਚਲੋ ਜੀ ਗੱਲ ਐਦਾਂ ਜੀ ਵੀ ਹੁਣ ਅਸੀਂ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਤੁਹਾਨੂੰ। ਉਹ ਚਟਣੀ ਵਾਲੀ ਪੂਰੀ ਦੀ ਪੂਰੀ ਵੀਡੀਓ ਚਟਣੀ ਵਾਲੀ ਵਿਦ ਰੈਸਿਪੀ ਹੋਊਗੀ। ਉਹਨੂੰ ਹੁਣ ਤੁਸੀਂ ਕੱਲ੍ਹ ਨੂੰ ਦੇਖਿਓ। ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ, ਤੁਸੀਂ ਪਿਛਲੇ ਸਾਲ ਵੀ ਇੱਕ ਚਟਣੀ ਵਾਲੀ ਵੀਡੀਓ ਦੇਖੀ ਸੀ, ਬਹੁਤ ਪਿਆਰ ਬਖਸ਼ਿਆ ਤੁਹਾਨੂੰ। ਤੇ ਹੁਣ ਚਟਣੀ ਕਿਵੇਂ ਪੈਣੀ ਆ, ਕਿਵੇਂ ਅੰਬ, ਸਾਰੀ ਸਾਰੀ ਜਾਣਕਾਰੀ ਉਹਦੇ ਵਿੱਚ ਦਵਾਂਗੇ ਤੇ ਕਿਆ ਕਿਆ ਪਾਉਣਾ ਸੀ। ਪੂਰਾ ਚਾਰ ਹਜ਼ਾਰ ਰੁਪਏ ਦਾ ਸਮਾਨ ਪੈਣਾ, ਉਹ ਅਗਲੀ ਵੀਡੀਓ 'ਚ ਪਤਾ ਲੱਗਣਾ ਤੁਹਾਨੂੰ ਵੀ ਚਾਰ ਹਜ਼ਾਰ ਦਾ ਸਮਾਨ ਚਟਣੀ 'ਚ ਵੀ। ਫਿਰ ਦੇਖੋ ਚਟਣੀ ਦਾ ਮੁੱਲ ਕਿਆ ਹੋਊਗਾ ਕਿਲੋ ਦਾ, ਤੁਸੀਂ ਆਪ ਨੋਟ ਕਰਿਓ। ਤੇ ਚਾਚੇ ਨੂੰ ਖੁਸ਼ ਕਰਨਾ ਮੈਂ ਆਪਣੇ ਨੂੰ, ਹਾਂਗਕਾਂਗ ਵਾਲੇ ਨੂੰ, ਉੱਥੇ ਨੂੰ ਭੇਜਣੀ ਆ ਚਟਣੀ। ਉਹ ਪਾਈਆ ਪਾਈਆ ਦੇਣੀ ਹੋਣੀ ਕਿਸੇ ਨੂੰ ਉਹ ਚਾਚੇ ਦੇ ਇਲਾਵਾ, ਬਸ ਜਿਹੜੇ ਆਏ ਔਰ ਜਿਨ੍ਹਾਂ ਨੇ ਮਿਹਨਤ ਕਰੀ ਉਹਨਾਂ ਨੂੰ ਦੇ ਦੇਣੀ ਆਪਣੀ ਕਿਲੋ ਕਿਲੋ। ਹਾਂ ਹੁਣ ਮੈਂ ਵੀਡੀਓ 'ਚ ਕਹੇ ਦਿੱਤਾ, ਆਪੇ ਪਤਾ ਮੰਗਣ ਦੇ ਪਹਿਲਾਂ ਸੋਚੂਗਾ ਹੀ ਅਗਲੇ, ਹਨਾ?
ਹਾਂ।
ਠੀਕ ਹੈ ਨਾ?
ਹਾਂ, ਜਿਹਨਾਂ ਨੇ ਹੈਲਪ ਕਰਾਈ ਆ
ਜਿਹਨਾਂ ਨੇ ਹੈਲਪ ਕਰੀ ਆ ਠੀਕ ਆ ਬਸ।
ਸਭ ਤੋਂ ਜ਼ਿਆਦਾ ਮਾਸੀ ਦਾ ਵੀ ਯੋਗਦਾਨ, ਜੱਸੋ ਦਾ ਯੋਗਦਾਨ।
ਮਾਸੀ ਦਾ ਤਾਂ ਬਹੁਤ ਜ਼ਿਆਦਾ ਯੋਗਦਾਨ, ਉਹ ਬੱਲੇ ਬੱਲੇ ਇਹਨਾਂ ਦਾ ਤਾਂ ਬਹੁਤ ਜ਼ਿਆਦਾ ਯੋਗਦਾਨ ਹੈ। ਦੇਣ ਤਾਂ ਚੱਲ ਬੁਰਕੀ ਪਾਇਆ ਕਰਨੀ ਜਿਹਦੇ ਚੇਤੇ ਆਇਆ ਕਰਨੇ ਤਾਂ।
ਸਭ ਤੋਂ ਜ਼ਿਆਦਾ ਮਾਸੀ ਦਾ ਹੈ।
ਹਾਂ ਹਾਂ,
ਹਾਂ।
ਮੈਂ ਤਾਂ ਝਿੜਕਾ ਮਾਰ ਮਾਰ ਭਜਾਇਆ।
ਇਹਨੇ ਬਹੁਤ ਹਿੰਮਤ ਮਾਰੀ ਸਵੇਰੇ। ਉਹ ਤੁਸੀਂ ਜਾਂਦੇ ਨਹੀਂ ਓਏ। ਉਹਦਾ ਸੁਖਵੀਰ ਵੀ ਆ ਗਈ ਮੇਰੇ ਕੋਲ ਨੂੰ, ਉਹ ਜਾਓ ਤੁਹਾਡੀ ਰੋਟੀ ਹਜਮ ਹੋ ਜਾਣੀ ਓਏ।
ਹਾਂ।
ਮਾਸੀ ਮੈਨੂੰ ਕਹੀ ਜਾਂਦੇ ਤੇ ਵੀ ਜਾਂਦੇ ਨਹੀਂ, ਜਾਂਦੇ ਨਹੀਂ।
ਹੂੰ, ਚਲੋ ਠੀਕ ਆ ਜੀ, ਮਿਲਦੇ ਆ ਫਿਰ ਅਗਲੀ ਵੀਡੀਓ 'ਚ ਜੀ।
ਹੋਰ। ਮੈਂ ਕਿਹਾ ਜਾਂਦੇ ਆ ਹੁਣ ਭੇਜੇ, ਮੈਂ ਕਿਹਾ ਫਿਰ ਲੈਣ ਵੀ ਜਾਣਾ।
ਹਾਂ। <laughs>